ਵੀ ਅਸੀਂ ਪੰਥਕ ਹਾਂ, ਅਕਾਲੀ ਦਲ ਕਹਿੰਦੇ ਨੇ, ਔਰ ਦੂਸਰੇ ਕਹਿੰਦੇ ਜੀ ਅਸੀਂ ਪੰਥਕ ਹਾਂ। ਕੁਲਵੀਰ ਜੀਰਾ ਕਹਿੰਦਾ ਮੈਂ ਅੰਮ੍ਰਿਤ ਛਕਿਆ, ਮੈਂ ਪੰਥਕ ਹਾਂ। ਤਾਂ ਭਾਈ ਅੰਮ੍ਰਿਤਪਾਲ ਸਿੰਘ ਕਹਿੰਦੇ ਵੀ ਅਸੀਂ ਪੰਥਕ, ਅਸੀਂ ਨਸ਼ਿਆਂ ਤੋਂ ਛੁਡਵਾਇਆ, ਅੰਮ੍ਰਿਤ ਛਕਵਾਇਆ।
ਸੁਖਬੀਰ ਸਿੰਘ ਬਾਦਲ ਨੇ ਉਹਦੇ ਵਿੱਚ ਅੰਮ੍ਰਿਤਪਾਲ ਦਾ ਲੈ ਕੇ ਜਿਹੜਾ ਪੂਰਾ ਉਹਦਾ ਚਿੱਠਾ ਜਿਹਾ ਹੁੰਦਾ ਨਾ, ਕੱਢ ਕੇ ਸਾਹਮਣੇ ਰੱਖਤਾ।
ਕੋਈ ਜਾਣਦਾ ਮੈਂ ਭਾਈ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਹੈ। ਦੇਖੋ, ਧਰਮ ਦਾ ਪ੍ਰਚਾਰ ਕਰਨਾ ਚੰਗੀ ਗੱਲ ਹੈ, ਕਰਨਾ ਚਾਹੀਦਾ ਹੈ, ਨਸ਼ੇ ਦੇ ਖਿਲਾਫ ਲੜਨਾ ਚਾਹੀਦਾ ਹੈ। ਪਰ ਜੇ ਤੁਸੀਂ ਲਾਈਨ ਉਹ ਚੁਣੀ ਹੈ, ਕਹਿੰਦੇ ਤੁਸੀਂ ਸੰਵਿਧਾਨ ਨਹੀਂ ਮੰਨਦੇ, ਤੇ ਹੁਣ ਇਲੈਕਸ਼ਨ ਵਾਸਤੇ ਸੰਵਿਧਾਨ ਮੰਨਣ ਲੱਗ ਗਏ।
ਉਹ ਕਹਿੰਦੇ ਇੱਕ ਮੁੰਡਾ, ਨੌਜਵਾਨ ਮੁੰਡਾ, ਕਹਿੰਦਾ ਅੰਮ੍ਰਿਤ ਦੁਬਈ ਤੋਂ ਏਅਰਪੋਰਟ ਤੋਂ ਉਤਰਦਾ, ਉਤਰਨ ਸਾਰੇ ਕਹਿੰਦਾ ਪਹਿਲਾਂ ਜੀਨ ਪਾਈ ਹੁੰਦੀ ਹੈ, ਕਹਿੰਦਾ ਬਾਅਦ ਚ ਚੋਲਾ ਪਾ ਲੈਂਦਾ, ਅੰਮ੍ਰਿਤ ਛਕ ਲੈਂਦਾ, ਕਹਿੰਦਾ ਫਿਰ ਅੰਮ੍ਰਿਤ ਸੰਚਾਰ ਖਾਣ ਲੱਗ ਜਾਂਦਾ।
ਜਹਾਜ਼ ਤੇ ਆਉਂਦੇ ਆ, ਸਡਨਲੀ ਬਾਲ ਕੱਟੇ ਆ, ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ, ਪਗੜੀ ਵੀ ਆ ਜਾਂਦੀ ਹੈ, ਚੋਲਾ ਵੀ ਆ ਜਾਂਦਾ ਹੈ, ਗਾਤਰਾ ਵੀ ਉੱਤੋਂ ਆ ਜਾਂਦਾ ਹੈ, ਉਦੋਂ ਬਾਅਦ ਫਿਰ ਖਾਲਿਸਤਾਨ ਦਾ ਨਾਰਾ ਵੀ ਲੱਗਣ ਲੱਗ ਜਾਂਦਾ ਹੈ।
ਕਹਿੰਦਾ ਹੁਣ ਜਿਹੜਾ ਬਾਦਲ ਸਾਹਿਬ ਆਖਣਾ ਸਾਡੀ ਅਕਾਲੀ ਦਲ ਪਾਰਟੀ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਆ, ਪੰਥਕ ਪਾਰਟੀ ਆ। ਹੁਣ ਕਿੱਥੇ ਕਿੱਥੋਂ ਤਿੰਨ ਸਾਲ ਪੁਰਾਣੀ ਪਾਰਟੀ ਤੇ ਕਿੱਥੇ ਉਹ ਅੰਮ੍ਰਿਤਪਾਲ ਜਿਹੜਾ ਸਾਲ ਪੁਰਾਣਾ, ਜਿਹਨੂੰ ਮਤਲਬ ਹੁਣ ਸਾਲ ਕੁ ਹੋਇਆ ਜੇਲ੍ਹ ਦੇ ਵਿੱਚ, ਸਾਲ ਪਹਿਲਾਂ ਹੀ ਕਹਿੰਦਾ Punjab ਦੇ ਵਿੱਚ ਆਇਆ ਸੀਗਾ। ਵੀ ਹੁਣ ਉਹ ਪੰਥਕ ਦੱਸੋ ਅੰਮ੍ਰਿਤਪਾਲ ਹੋਇਆ ਕਿ ਜਿਹੜੀ ਅਕਾਲੀ ਦਲ ਪਾਰਟੀ ਹੋਈ ਆ? ਕਿਤੇ ਨਾ ਕਿਤੇ ਕਹਿੰਦਾ ਜਦੋਂ ਸਾਡੀ ਪਾਰਟੀ ਦੇ ਵਿੱਚ ਕਈ ਅਜਿਹੇ ਲੀਡਰ ਨੇ ਜਿਨ੍ਹਾਂ ਜੇਲ੍ਹਾਂ ਕੱਟੀਆਂ, ਪਰ ਉਹਨਾਂ ਨੇ ਕਦੇ ਮਿੰਨਤਾਂ ਨਹੀਂ ਕੀਤੀਆਂ।
ਐਨਐਸਏ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਸੋਲਾਂ ਸਾਲ ਐਨਐਸਏ 'ਚ ਰੱਖਿਆ, ਸੋਲਾਂ ਸਾਲ। ਅਸੀਂ ਨਹੀਂ ਕੋਈ ਪਰਿਵਾਰ ਦੇ ਲੋਕਾਂ ਨੇ ਧਰਨਾ ਦਿੱਤਾ ਕਿ ਬਾਦਲ ਸਾਹਿਬ ਨੂੰ ਛੱਡੋ ਜੀ, ਸਾਡੀ ਜੇਲ੍ਹ ਛੱਡੋ। ਬਾਦਲ ਸਾਹਿਬ ਨੇ ਕਿਹਾ ਨਾ ਮੈਂ ਜ਼ਮਾਨਤ ਲਊਂਗਾ, ਨਾ ਮੈਂ ਪਰੋਲ ਤੇ ਆਊਂਗਾ, ਮੈਂ ਝੁਕਣਾ ਨਹੀਂ।
ਅੰਮ੍ਰਿਤਪਾਲ ਜੇ ਰੋਡੇ ਤੋਂ ਜਾਂ ਮੋਨਾ ਸੀਗਾ, ਉਹਦੇ ਕੇਸ ਕੱਟ ਕੀਤੇ ਹੋਏ ਸੀਗੇ, ਉਹ ਸਿੰਘ ਸਜਿਆ, ਇਹ ਚੰਗੀ ਗੱਲ ਆ ਜਾਂ ਫਿਰ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਉਸ ਸਪੀਚ ਵਿੱਚ ਬਿਆਨ ਆਏ ਨੇ ਉਹ ਚੰਗੀ ਗੱਲ ਆ?
ਇਹ ਉਹੀ ਸੁਖਬੀਰ ਸਿੰਘ ਬਾਦਲ ਆ ਜਿਹੜੇ ਕਹਿੰਦੇ ਸੀ ਵੀ ਅਸੀਂ ਅੰਮ੍ਰਿਤਪਾਲ ਨੂੰ Punjab ਲਿਆਉਣ ਦੀ ਮੰਗ ਕਰ ਰਹੇ ਹਾਂ, ਠੀਕ ਨਹੀਂ, ਜਾਂ ਤਾਂ ਉਹਨੂੰ ਜੇਲ੍ਹ ਚੋਂ ਛੇ ਰਿਹਾ ਕੀਤਾ ਜਾਵੇ ਜਾਂ ਫਿਰ Punjab ਦੀ ਜੇਲ੍ਹ ਸ਼ਿਫਟ ਕੀਤਾ ਜਾਵੇ। ਹੁਣ ਅੰਮ੍ਰਿਤਪਾਲ ਦੇ ਪਰਿਵਾਰ ਕਹਿੰਦੇ ਅਸੀਂ ਪੰਥ ਦੀ ਲੜਾਈ ਲੜਦੇ ਹਾਂ, ਸਿਮਰਨਜੀਤ ਸਿੰਘ ਮਾਨ ਚਲੋ ਉਹਦੀ ਸਪੋਰਟ ਕਰ ਰਹੇ ਨੇ, ਪਰ ਉਹ ਵੀ ਕਹਿੰਦੇ ਅਸੀਂ ਪੰਥ ਦੀ ਗੱਲ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਕਹਿੰਦਾ ਮੈਂ ਪੰਥ ਦੀ ਗੱਲ ਕਰਦਾ, ਕੁਲਬੀਰ ਜੀ ਕਹਿੰਦਾ ਮੈਂ ਕਰਦਾ। ਹੁਣ ਬੰਦਾ ਮੰਨੇ ਤਾਂ ਕਿਹਨੂੰ ਮੰਨੇ? ਉਦੋਂ ਮੰਨਿਆ ਕਿ ਜੇਕਰ ਸੁਖਬੀਰ ਸਿੰਘ ਬਾਦਲ ਹੁਣ ਗੱਲ ਕਰਦਾ ਪੰਥਕ ਦੀ, ਹੁਣ ਜਦੋਂ ਇਹਨਾਂ ਦਾ ਬੀਜੇਪੀ ਨਾਲ ਗੱਠਜੋੜ ਸੀਗਾ ਉਸ ਟਾਈਮ ਬੰਦੀ ਸਿੰਘਾਂ ਦੀ ਰਿਹਾਈ ਦਾ ਇਹਨੇ ਮੁੱਦਾ ਚੱਕਿਆ ਨਹੀਂ, ਪਰ ਹੁਣ ਜਦੋਂ ਉਹਨੇ ਹੱਥ 'ਚ ਸਭ ਕੁਝ ਨਿਕਲ ਗਿਆ, ਅੱਜ ਉਹਨਾਂ ਨੂੰ ਬੰਦੀ ਸਿੰਘ ਹਨਾ ਸਿੱਖਾਂ ਦੇ ਜਿਹੜੇ ਪੰਥਕ ਮੁੱਦੇ ਯਾਦ ਆ ਗਏ ਨੇ। ਤਾਂ ਹੀ ਇਹਨਾਂ ਦੇ ਆਪਸ ਵਿੱਚ ਪਾਰਟੀ ਪਾਰਟੀ ਵਿੱਚ ਫੁੱਟ ਪਈ ਸੀ। ਕਿਉਂ ਮਾਫੀ ਮੰਗਣੀ ਵੀ ਸੁਖਬੀਰ ਸਿੰਘ ਬਾਦਲ ਨੂੰ? ਦਰਬਾਰ ਸਾਹਿਬ ਜਾ ਕੇ ਮਾਫੀ ਮੰਗਦੇ ਨੇ ਪੂਰੇ ਪੰਥ ਸਿੱਖ ਪੰਥ ਤੋਂ ਵੀ ਸਾਡੇ ਤੋਂ ਕੋਈ ਗਲਤੀਆਂ ਹੋਈਆਂ, ਸਾਨੂੰ ਮਾਫ ਕਰ ਦਿਓ ਸਹੀ।
ਸੁਖਬੀਰ ਸਿੰਘ ਬਾਦਲ ਹੁਣੀ ਇੱਕ ਵਾਰ ਜਿਹੜਾ ਉੱਥੇ ਤਕਰੀਬਨ ਡੇਢ ਦੋ ਮਹੀਨੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਮੋਰਚਾ ਲੱਗਿਆ ਹੋਇਆ ਸੀ, ਇੱਕ ਵਾਰ ਉੱਥੇ ਜਾ ਕੇ ਆਏ ਨੇ ਕਦੇ? ਨਹੀਂ। ਇਸ ਤੋਂ ਪਹਿਲਾਂ ਹੀ ਬੀਬਾ ਬਾਦਲ ਕਹਿੰਦੀ ਸੀ ਜੀ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਤੁਸੀਂ ਗ੍ਰਿਫਤਾਰ ਕਰਦੇ, ਜਦੋਂ ਗ੍ਰਿਫਤਾਰ ਨਹੀਂ ਹੋਇਆ, ਤੇ ਬਾਅਦ ਵਿੱਚ ਇਹਨਾਂ ਦੇ ਵਿਚਾਰ ਬਦਲ ਗਏ।
ਜੇ ਤੁਹਾਨੂੰ ਲੱਗਦਾ ਕੱਲ੍ਹ ਨੂੰ ਅੰਮ੍ਰਿਤਪਾਲ ਨੇ ਮਤਲਬ ਜਿੱਤ ਜਾਂਦਾ ਜਾਂ ਕੋਈ ਅਜਿਹੀ ਗੱਲਬਾਤ ਕਰਦਾ, ਸਹੀ ਨਹੀਂ, ਉਹਨੂੰ ਬਾਹਰ ਕੱਢ ਦਿਓ ਪਾਰਟੀ ਚੋਂ, ਸਹੀ ਨਹੀਂ। ਇੱਕ ਵਾਰ ਉਹਦਾ ਸਾਥ ਦਿੰਦੇ, ਥੋੜ੍ਹਾ ਮੋਟਾ ਸਮਰਥਨ ਦਿੰਦੇ, ਤਾਂ ਜੋ ਸਿੱਖ ਪੰਥ ਨੂੰ ਲੱਗਦਾ ਕਿ ਹਾਂ ਵਾਕਈ ਹੀ ਅਕਾਲੀ ਦਲ ਪਾਰਟੀ ਹੁਣ ਸਿੱਖ ਪੰਥ ਦੇ ਲਈ ਕੋਈ ਨਾ ਕੋਈ ਕਦਮ ਜਿਹੜਾ ਚੱਕਣਾ ਚਾਹੁੰਦੀ ਆ।
ਜਦੋਂ ਅੰਮ੍ਰਿਤਪਾਲ ਨੂੰ ਪੁਲਿਸ ਫੜਨ ਆਈ, ਉਹ ਗੱਡੀ ਬਦਲ ਕੇ ਭੱਜ ਗਿਆ। ਇਹ ਵੀ ਤਿੱਖਾ ਸਵਾਲ ਖੜਾ ਕੀਤਾ, ਇਹਦਾ ਵੀ ਜਵਾਬ ਬਣਦਾ ਹੈ ਕਿ ਭੱਜੇ ਕਾਹਤੋਂ?
ਹੂੰ
ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਆਪਣੇ ਮੁੰਡਿਆਂ ਨੂੰ ਤਾਂ ਬੜਾ ਲੜਨਾ ਪਊਗਾ, ਇਹ ਕਰਨਾ ਪਊਗਾ। ਜਦੋਂ ਪਤਾ ਲੱਗ ਗਿਆ ਰਾਹ 'ਚ ਪੁਲਿਸ ਘੇਰਾ ਪੈ ਗਿਆ, ਗੱਡੀ ਬਦਲ ਕੇ ਭੱਜ ਕੇ ਪੰਦਰਾਂ ਵੀਹ ਦਿਨ ਗਾਇਬ।
ਕਈ ਗੱਲਾਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਅੰਮ੍ਰਿਤਪਾਲ ਦੀਆਂ ਕਾਫੀ ਤਸਵੀਰਾਂ ਆਈਆਂ ਸੀ ਕਿਤੇ
ਤਸਵੀਰਾਂ ਆਈਆਂ, ਕਿਤੇ ਕਿਤੇ ਆਟੋ 'ਚ ਬੈਠੇ, ਕਿਤੇ ਮੋਟਰਸਾਈਕਲ ਵਾਲੇ ਉਹ ਭੜੂਕੇ ਤੇ ਬੈਠੇ।
ਅੱਗੇ ਕੀ ਪਲਾਨਿੰਗ ਹੋ ਸਕਦੀ ਉਹਨਾਂ ਦੀ ਬਾਹਰ ਜਾਣ ਦੀ, ਭੇਜਣ ਦੀ, ਕਿਵੇਂ ਵੀ ਨਾ ਕੁਝ ਵੀ ਹੋ ਸਕਦਾ ਸੀ, ਪਰ ਕਿਤੇ ਨਾ ਕਿਤੇ ਚਲੋ ਆਖਰਕਾਰ ਉਹਨਾਂ ਨੂੰ ਸਰੈਂਡਰ ਕਰਨਾ ਪੈ ਗਿਆ। ਸੁਖਬੀਰ ਸਿੰਘ ਬਾਦਲ ਤੇ ਵਿਰਸਾ ਸਿੰਘ ਵਲਟੋਹਾ ਨੇ ਵਿਰੋਧ ਕੀਤਾ, ਕਹਿੰਦਾ ਅਸੀਂ ਤਾਂ ਸਰੈਂਡਰ ਕਰ ਆਪ ਸਰੈਂਡਰ ਕੀਤਾ ਸੀਗਾ, ਕਹਿੰਦਾ ਅਸੀਂ ਭੱਜੇ ਨਹੀਂ ਪੁਲਿਸ ਤੋਂ, ਕਹਿੰਦਾ ਨਾ ਅਸੀਂ ਜੇਲ੍ਹ ਦੇ ਵਿੱਚੋਂ ਕਦੇ ਮਿੰਨਤਾਂ ਕੀਤੀ ਸਾਨੂੰ ਰਿਹਾਈ ਦਿਓ।
ਯਾਰ ਬਾਦਲ ਸਾਹਿਬ ਮੋਰਚਾ ਲਾਉਂਦੇ ਸਿੱਧੇ ਥਾਣੇ ਵੱਜਦੇ, ਫੜੋ ਸਾਨੂੰ। ਐ ਨਹੀਂ ਪਤਾ ਸੀ ਕਿ ਤਿੰਨ ਸਾਲ ਰੱਖਣਗੇ, ਚਾਰ ਸਾਲ ਰੱਖਣਗੇ। ਕੋਇੰਬਟੂਰ ਜੇਲ੍ਹ ਹੈ ਤਾਮਿਲਨਾਡੂ, ਤਿੰਨ ਸਾਲ ਬਾਦਲ ਸਾਹਿਬ ਨੂੰ ਰੱਖਿਆ।
ਕਿ ਸੁਖਬੀਰ ਸਿੰਘ ਬਾਦਲ ਹੋਣੀ ਬੰਦੀ ਬਾਕੀਆਂ ਦੀ ਨਹੀਂ ਗੱਲ ਕਰਦੇ, ਉਹ ਤਾਂ ਇਕੱਲੇ ਰਾਜੋਆਣੇ ਦੀ ਗੱਲ ਕਰਦੇ ਨੇ, ਹੋਰਾਂ ਦੀ ਤਾਂ ਗੱਲ ਹੀ ਨਹੀਂ ਕਰਦੇ।
ਜਿਹੜੀ ਸਿੱਖ ਕੌਮ ਆ ਸਰਬੱਤ ਖਾਲਸਾ ਦੇ ਵੱਲੋਂ ਉਹਨੂੰ ਆਪਣਾ ਜਥੇਦਾਰ ਐਲਾਨਿਆ ਹੋਇਆ। ਉਹ ਕਹਿੰਦੇ ਜੇਕਰ ਜਗਤਾਰ ਸਿੰਘ ਹਵਾਰਾ ਬਾਹਰ ਆਉਂਦਾ ਤਾਂ ਜਥੇਦਾਰ ਹੋਊਗਾ ਸਿੱਖ ਕੌਮ ਦਾ ਉਹ।
ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਸਭ ਤੋਂ ਜ਼ਿਆਦਾ ਨਿਗਾਹਾਂ ਲੋਕਾਂ ਦੀਆਂ ਕਿਸ ਤੇ ਨੇ, ਉਹ ਹੈਗੀ ਆ ਸ੍ਰੀ ਖਡੂਰ ਸਾਹਿਬ ਲੋਕ ਸਭਾ ਸੀਟ ਦੀਆਂ, ਜਿੱਥੇ ਵਾਰਿਸ Punjab ਦੇ ਮੁਖੀ ਅੰਮ੍ਰਿਤਪਾਲ ਜਿਹੜੇ ਕੈਂਡੀਡੇਟ ਉਮੀਦਵਾਰ ਨੇ ਆਜ਼ਾਦ, ਤੇ ਉਸ ਦੇ ਨਾਲ ਵਿਰੋਧੀ ਧਿਰ ਦੀ ਗੱਲ ਕੀਤੀ ਜਾਵੇ ਵਿਰਸਾ ਸਿੰਘ ਵਲਟੋਹਾ, ਮਨਜੀਤ ਸਿੰਘ ਮੰਨਾ ਭਾਜਪਾ ਤੋਂ, ਔਰ ਜਿਹੜੇ ਭੁੱਲਰ ਨੇ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਵੀ ਨੇ, ਮੰਤਰੀ ਵੀ ਨੇ, ਤੇ ਲਾਲਜੀਤ ਭੁੱਲਰ ਹੁਣਾਂ ਦਾ ਵੀ ਜਿਹੜਾ ਅਸੈਪਟ ਹੋ ਚੁੱਕਿਆ, ਵਿਰਸਾ ਸਿੰਘ ਵਲਟੋਹਾ ਵੀ ਅਸੈਪਟ ਹੋ ਚੁੱਕੇ ਨਾਮਜ਼ਦਗੀ ਪੱਤਰ, ਤੇ ਭਾਈ ਅੰਮ੍ਰਿਤਪਾਲ ਦਾ ਵੀ ਨਾਮਜ਼ਦਗੀ ਪੱਤਰ ਅਸੈਪਟ ਹੋ ਚੁੱਕਿਆ। ਪਰ ਕੱਲ ਚੋਣ ਪ੍ਰਚਾਰ ਕਰਕੇ ਆਏ ਨੇ ਸੁਖਬੀਰ ਸਿੰਘ ਬਾਦਲ, ਤਕਰੀਬਨ ਸੱਤ ਕੁ ਮਿੰਟ ਉਹ ਅੰਮ੍ਰਿਤਪਾਲ ਦੇ ਉੱਤੇ ਅਜਿਹੇ ਸਵਾਲ ਖੜੇ ਕੀਤੇ ਨੇ, ਜੰਮ ਕੇ ਵਰੇ ਨੇ ਤੇ ਬਹੁਤ ਵੱਡੇ ਵੱਡੇ ਸਵਾਲ ਖੜੇ ਕਰਤੇ ਕਿ ਸਾਡੇ ਵੇਲੇ ਮੇਰੇ ਪਿਤਾ ਨੇ ਇਹ ਕੀਤਾ ਸੀ, ਪ੍ਰਕਾਸ਼ ਸਿੰਘ ਬਾਦਲ ਨੇ ਇਹ ਕੀਤਾ ਸੀ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤਿੰਨ ਸਾਲ ਜਿਹੜੇ ਤਮਿਲਨਾਡੂ ਦੀ ਜੇਲ੍ਹ ਵਿੱਚ ਰਹੇ ਨੇ, ਐਨ ਐਸ ਏ ਉਹਨਾਂ ਤੇ ਲੱਗਿਆ ਰਿਹਾ, ਉਹਨਾਂ ਕਦੇ ਨਹੀਂ ਕਿਹਾ ਵੀ ਮੈਨੂੰ ਜੇਲ੍ਹ ਚੋਂ ਬਾਹਰ ਕੱਢਣ। ਸੋ ਪਹਿਲਾ ਸਵਾਲ ਲਖਵੀਰ ਸਿੰਘ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ, ਤੇ ਨਾਲ ਹੀ ਮੇਰਾ ਇਹ ਸਵਾਲ ਆ ਕਿ ਸ਼ਾਇਦ ਬਹੁਤ ਲੋਕਾਂ ਨੇ ਉਹ ਦੇਖ ਵੀ ਲਈ ਹੋਣੀ ਹੈ ਸੁਖਬੀਰ ਸਿੰਘ ਬਾਦਲ ਦੀ ਸਪੀਚ, ਉਸ ਦੇ ਵਿੱਚ ਬਹੁਤ ਜ਼ਿਆਦਾ ਸਵਾਲ ਖੜ੍ਹੇ ਕੀਤੇ ਗਏ ਨੇ ਤੇ ਬਹੁਤ ਕੁਝ ਕਿਹਾ ਗਿਆ, ਤੇ ਉਹ ਸੀਟ ਜਿਹੜੀ ਆ ਉਹ ਪੰਥਕ ਸੀਟ ਆ। ਹੁਣ ਸਾਰੇ ਜਾਣੇ ਕਰਨ ਲੱਗੇ ਪਏ ਨੇ ਵੀ ਅਸੀਂ ਪੰਥਕ ਹਾਂ, ਅਕਾਲੀ ਦਲ ਕਹਿੰਦੇ ਨੇ, ਔਰ ਦੂਸਰੇ ਕਹਿੰਦੇ ਜੀ ਅਸੀਂ ਪੰਥਕ ਹਾਂ, ਕੁਲਵੀਰ ਜੀਰਾ ਕਹਿੰਦਾ ਮੈਂ ਅੰਮ੍ਰਿਤ ਛਕਿਆ, ਮੈਂ ਪੰਥਕ ਹਾਂ, ਤਾਂ ਭਾਈ ਅੰਮ੍ਰਿਤਪਾਲ ਸਿੰਘ ਕਹਿੰਦੇ ਵੀ ਅਸੀਂ ਪੰਥਕ, ਅਸੀਂ ਨਸ਼ਿਆਂ ਤੋਂ ਛੁਡਵਾਇਆ, ਅੰਮ੍ਰਿਤ ਛਕਵਾਇਆ। ਤਾਂ ਉਹ ਸੀਟ ਬੜੀ ਜਿਹੜਾ ਉਹ 'ਤੇ ਬਿਆਨਬਾਜ਼ੀ ਚੱਲ ਰਹੀ ਹੈ, ਵਿਰਸਾ ਸਿੰਘ ਵਲਟੋਹਾ ਵੱਖਰੀਆਂ ਦੇ ਰਿਹਾ। ਹੁਣ ਕੱਲ੍ਹ ਸੁਖਬੀਰ ਸਿੰਘ ਬਾਦਲ ਤਾਂ ਨਵੇਂ ਚੰਦ ਚਾੜ੍ਹ ਗਏ, ਕਹਿੰਦੇ ਜੀ ਉਹ ਤਾਂ ਭੱਜ ਗਿਆ ਸੀਗਾ ਜਦੋਂ ਗ੍ਰਿਫਤਾਰੀ ਦਾ ਮੌਕਾ ਆਇਆ ਅੰਮ੍ਰਿਤਪਾਲ।
ਹਾਂ, ਤਾਂ ਜਿਹੜੀ ਨਾ ਅੰਮ੍ਰਿਤਪਾਲ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦਾ ਕੱਲ੍ਹ ਚੋਣ ਪ੍ਰਚਾਰ ਸੀਗਾ ਵਿਰਸਾ ਸਿੰਘ ਵਲਟੋਹਾ ਦੇ ਹੱਕ ਦੇ ਵਿੱਚ, ਜਦੋਂ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਲੱਗਦਾ ਪਹਿਲਾ ਬਿਆਨ ਹੋਣਾ ਹੈ ਅੰਮ੍ਰਿਤਪਾਲ ਦੇ ਬਾਰੇ ਜਦੋਂ ਦੀਆਂ ਚੋਣਾਂ ਦਾ ਸਿਲਸਿਲਾ ਚੱਲਦਾ, ਕਿਉਂਕਿ ਵਿਰਸਾ ਸਿੰਘ ਵਲਟੋਹਾ ਦਾ ਤਾਂ ਹਰ ਦਿਨ ਕੋਈ ਨਾ ਕੋਈ ਬਿਆਨ ਆਉਂਦਾ।
ਜੀ ਜੀ
ਸੁਖਬੀਰ ਸਿੰਘ ਬਾਦਲ ਦਾ ਬਿਆਨ ਅੰਮ੍ਰਿਤਪਾਲ ਬਾਰੇ ਪਹਿਲਾ ਬਿਆਨ ਆ ਜਿਹੜਾ ਪੰਜ ਛੇ ਮਿੰਟ ਦਾ ਮੈਂ ਕਲਿੱਪ ਆ, ਉਹ ਤਾਂ ਬੜੀ ਸੁਣਨ ਵਾਲੀ ਆ। ਤੇ ਸੁਣਨ ਸੁਖਬੀਰ ਸਿੰਘ ਬਾਦਲ ਨੇ ਉਹਦੇ ਵਿੱਚ ਅੰਮ੍ਰਿਤਪਾਲ ਦਾ ਲੈ ਕੇ ਜਿਹੜਾ ਪੂਰਾ ਉਹਦਾ ਚਿੱਠਾ ਜਿਹਾ ਹੁੰਦਾ ਨਾ ਕੱਢ ਕੇ ਸਾਹਮਣੇ ਰੱਖਤਾ। ਉਹ ਕਹਿੰਦਾ ਇੱਕ ਮੁੰਡਾ, ਨੌਜਵਾਨ ਮੁੰਡਾ, ਕਹਿੰਦਾ ਅੰਮ੍ਰਿਤ ਦੁਬਈ ਤੋਂ ਏਅਰਪੋਰਟ ਤੋਂ ਉਤਰਦਾ, ਉਤਰਨ ਸਾਰੇ ਕਹਿੰਦਾ ਪਹਿਲਾਂ ਜੀਨ ਪਾਈ ਹੁੰਦੀ ਹੈ, ਕਹਿੰਦਾ ਬਾਅਦ 'ਚ ਚੋਲਾ ਪਾ ਲੈਂਦਾ, ਅੰਮ੍ਰਿਤ ਛਕ ਲੈਂਦਾ, ਕਹਿੰਦਾ ਫਿਰ ਅੰਮ੍ਰਿਤ ਸੰਚਾਰ ਕਰਨ ਲੱਗ ਜਾਂਦਾ। ਕਹਿੰਦਾ ਹੁਣ ਜਿਹੜਾ ਬਾਦਲ ਸਾਹਿਬ ਆ, ਕਹਿੰਦਾ ਸਾਡੀ ਅਕਾਲੀ ਦਲ ਪਾਰਟੀ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਆ, ਪੰਥਕ ਪਾਰਟੀ ਆ। ਹੁਣ ਕਿੱਥੇ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਤੇ ਕਿੱਥੇ ਉਹ ਅੰਮ੍ਰਿਤਪਾਲ ਜਿਹੜਾ ਸਾਲ ਪੁਰਾਣਾ, ਜਿਹਨੂੰ ਮਤਲਬ ਹੁਣ ਸਾਲ ਕੁ ਹੋਇਆ ਜੇਲ੍ਹ ਦੇ ਵਿੱਚ, ਸਾਲ ਪਹਿਲਾਂ ਹੀ ਕਹਿੰਦਾ Punjab ਦੇ ਵਿੱਚ ਆਇਆ ਸੀਗਾ, ਵੀ ਹੁਣ ਉਹ ਪੰਥਕ ਦੱਸੋ ਅੰਮ੍ਰਿਤਪਾਲ ਹੋਇਆ ਕਿ ਜਿਹੜੀ ਅਕਾਲੀ ਦਲ ਪਾਰਟੀ ਹੋਈ ਆ। ਕਹਿੰਦਾ ਅੰਮ੍ਰਿਤਪਾਲ ਸਿਰਫ ਆਪਣੇ ਲਈ ਚੋਣ ਲੜ ਰਿਹਾ ਵੀ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਵਾਂ, ਕਿਉਂਕਿ ਉਹਨੂੰ ਜੇਲ੍ਹ ਦੇ ਵਿੱਚ ਰਹਿਣਾ ਔਖਾ ਹੋਇਆ ਪਿਆ। ਕਿਤੇ ਨਾ ਕਿਤੇ ਕਹਿੰਦਾ ਜਦੋਂ ਸਾਡੀ ਪਾਰਟੀ ਦੇ ਵਿੱਚ ਕਈ ਅਜਿਹੇ ਲੀਡਰ ਨੇ ਜਿਹਨਾਂ ਜੇਲ੍ਹਾਂ ਕੱਟੀਆਂ, ਪਰ ਉਹਨਾਂ ਨੇ ਕਦੇ ਮਿੰਨਤਾਂ ਨਹੀਂ ਕੀਤੀਆਂ, ਆਪਣੀ ਮਤਲਬ ਰੋਹਬ ਦੇ ਨਾਲ ਜੇਲ੍ਹ ਦੇ ਵਿੱਚ ਰਿਹਾ ਅਤੇ ਬਾਹਰ ਵੀ ਆਪਣੀ ਉਹਦੇ ਨਾਲ ਆਏ ਨੇ ਵੀ ਨਾ ਕਿ ਮਿੰਨਤਾਂ ਕਰਕੇ ਜਾਂ ਹੱਥ ਜੋੜ ਕੇ।
ਪਰ ਇੱਥੇ ਇੱਕ ਸਵਾਲ ਇਹ ਆ ਮੇਰਾ ਕਿ ਆਪਾਂ ਅੰਮ੍ਰਿਤਪਾਲ ਦੇ ਵਿਰੋਧ ਵਿੱਚ ਕਿਉਂ ਆ, ਹਨਾ, ਅਕਾਲੀ ਦਲ ਕਿਉਂ ਨੇ? ਪਹਿਲੀ ਗੱਲ ਤਾਂ ਲੋਕਾਂ ਦੇ ਨਾਲ ਇਹ ਗੱਲ ਕਰਨੀ ਬਣਦੀ ਆ ਕਿ ਅੰਮ੍ਰਿਤਪਾਲ ਜੇ ਰੋਡੇ ਤੋਂ ਜਾਂ ਮੋਨਾ ਸੀਗਾ, ਉਹਦੇ ਕੇਸ ਕੱਟ ਕੀਤੇ ਹੋਏ ਸੀਗੇ, ਉਹ ਸਿੰਘ ਸਜਿਆ, ਇਹ ਚੰਗੀ ਗੱਲ ਆ ਜਾਂ ਫਿਰ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਉਹ ਸਪੀਚ ਵਿੱਚ ਬਿਆਨ ਆਏ ਨੇ ਉਹ ਚੰਗੀ ਗੱਲ ਆ? ਪਹਿਲੀ ਗੱਲ ਤਾਂ ਇਹ ਆ ਕਿ ਸਾਨੂੰ ਮੁੱਢ ਤੋਂ ਹੀ ਸਿਖਾਇਆ ਜਾਂਦਾ ਕਿ ਤੁਸੀਂ ਗੁਰੂ ਦੇ ਨਾਲ ਜੁੜੋ, ਹਨਾ। ਜੇ ਕੋਈ ਨੌਜਵਾਨ ਗੁਰੂ ਦੇ ਨਾਲ ਜੁੜ ਗਿਆ, ਲੋਕਾਂ ਨੂੰ ਜੋੜ ਰਿਹਾ, ਉਹ ਸਹੀ ਆ, ਜਾਂ ਸੁਖਬੀਰ ਸਿੰਘ ਬਾਦਲ ਜਿਹੜਾ ਵੱਡੀ ਸਪੀਚ ਕਾਫੀ ਗੱਲਾਂ ਕੱਢ ਕੇ ਲੈ ਕੇ ਆਇਆ ਜੀ, ਉਹ ਸਾਲ ਉੱਥੇ ਸੀਗਾ। ਸਗੋਂ ਆਪਾਂ ਆਪਾਂ ਨੂੰ ਸਹਿਮਤੀ ਜਮਾਉਣੀ ਚਾਹੀਦੀ ਹੈ ਲਖਵੀਰ ਸਿੰਘ। ਹੁਣ ਕੱਲ੍ਹ ਨੂੰ ਤੁਸੀਂ ਅੰਮ੍ਰਿਤ ਛਕੋ ਜਾਂ ਕੋਈ ਮੇਰੇ ਵਰਗਾ ਛਕੇ, ਹਨਾ, ਅਗਲਾ ਕਹਿੰਦਾ ਵੀ ਚੰਗਾ ਹੋ ਗਿਆ ਭਾਈ ਮੁੰਡਾ ਗੁਰਬਾਣੀ ਦੇ ਲੜ ਲੱਗ ਗਿਆ, ਹਨਾ।
ਨੌਜਵਾਨਾਂ ਨੂੰ ਜੋੜ ਰਿਹਾ। ਗੁਰੂ ਗੁਰੂ ਦੇ ਨਾਲ ਜੁੜਨਾ ਚੰਗਾ ਏ ਜਾਂ ਫਿਰ ਸਪੀਚਾਂ ਦੇ ਵਿੱਚ ਭੜਾਸ ਕੱਢਣੀ ਤੇ ਉੱਥੇ ਇਹ ਸਵਾਲ ਖੜ੍ਹੇ ਕਰਨੇ ਕਿ ਮੇਰੇ ਫਾਦਰ ਸਾਹਿਬ ਨੇ, ਪਿਤਾ ਜੀ ਨੇ ਇਹ ਕਿਹਾ, ਵਿਰਸਾ ਸਿੰਘ ਵਲਟੋਹਾ ਨੇ ਇਹ ਕੁਝ ਕੀਤਾ। ਸਗੋਂ ਕਿਸੇ ਇਨਸਾਨ ਦਾ ਜਦੋਂ ਆਪਾਂ ਉਹਦਾ ਜਿਹੜਾ ਪਿਛਲਾ ਜੀਵਨ ਛੱਡ ਕੇ ਨਵੇਂ ਜ਼ਿੰਦਗੀ ਦੀ ਸ਼ੁਰੂਆਤ ਕਰਦਾ ਤਾਂ ਉਂਗਲਾਂ ਜ਼ਰੂਰ ਖੜ੍ਹੀਆਂ ਹੁੰਦੀਆਂ ਨੇ ਹੁੰਦੀਆਂ ਨੇ ਹਰ ਇੱਕ 'ਤੇ। ਪਰ ਇੱਥੇ ਉਸ ਸਪੀਚ ਵਿੱਚ ਇਹ ਵੀ ਕਹਿੰਦਾ ਜੀ ਉਹ ਪੈਂਟਾਂ ਪਾਉਂਦਾ ਸੀ, ਜੀਨ ਦੀਆਂ ਪੈਂਟਾਂ, ਪਹਿਰਾਵੇ ਤੱਕ ਨੂੰ ਜੱਜ ਕੀਤਾ ਗਿਆ। ਹਾਲਾਂਕਿ ਇਹ ਵੀ ਕਹਿ ਤਾ ਜਹਾਜ਼ 'ਚ ਉਤਰਨ ਸਾਰ ਉਹਦੇ ਪਗੜੀ ਬੰਨ੍ਹਤੀ। ਪਗੜੀ ਨਹੀਂ ਹੁੰਦੀ, ਸਾਡੇ ਪੰਜਾਬੀ ਦੇ ਵਿੱਚ ਉਸ ਨੂੰ ਪੱਗ ਕਿਹਾ ਜਾਂਦਾ, ਪਗੜੀ ਹਿੰਦੀ ਦਾ ਸ਼ਬਦ ਆ। ਅਤੇ ਉਹਦੀ ਸਪੀਚ ਵਿੱਚ ਬਹੁਤ ਚੀਜ਼ਾਂ ਮੈਂ ਨੋਟਿਸ ਕੀਤੀਆਂ ਨੇ। ਅਤੇ ਫਿਰ ਉਹ ਕਹਿੰਦਾ ਵੀ ਉਹ ਆਪਣੇ ਆਪ ਨੂੰ ਪੰਥਕ ਕਹਾਉਂਦਾ। ਫਿਰ ਅਸਲ ਪੰਥਕ ਕੌਣ ਆ? ਜੇ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਵੀ ਅਸੀਂ ਪੰਥਕ ਹਾਂ ਅਤੇ ਵਿਰਸਾ ਸਿੰਘ ਵਲਟੋਹਾ ਕਹਿੰਦਾ ਮੈਂ ਪੰਥਕ ਹਾਂ, ਦੂਸਰੇ ਜਿਹੜੇ ਕਾਂਗਰਸ ਦੇ ਨੇ ਕੁਲਵੀਰ ਜੀਰਾ ਉਹ ਕਹਿੰਦਾ ਮੈਂ ਪੰਥਕ ਹਾਂ, ਤਾਂ ਅਸਲ ਪੰਥਕ ਕੌਣ ਆ? ਨਾ ਤੁਹਾਨੂੰ ਪਤਾ ਹੋਣਾ ਹੈ ਨਾ, ਨਾ ਮੈਨੂੰ ਪਤਾ ਹੋਣਾ। ਅਸਲ ਪੰਥਕ ਹੋਣਾ ਬਹੁਤ ਡੂੰਘਿਆਈ ਵਾਲੀ ਗੱਲ ਆ। ਅਤੇ ਇੱਥੇ ਅੰਮ੍ਰਿਤਪਾਲ 'ਤੇ ਇਹ ਵੀ ਤੰਜ ਕੱਸਿਆ ਕਿ ਅੰਮ੍ਰਿਤਪਾਲ ਤਾਂ ਐਨ ਐਸ ਏ ਜੇਲ੍ਹ ਦੇ ਵਿੱਚ ਲੱਗ ਕੇ ਹੁਣ ਤੜਫ ਰਿਹਾ। ਇੱਥੇ ਵੀ ਕਲੀਅਰ ਕਰ ਦਿਓ ਲਖੀਰ ਸੀ ਕਿ ਉਹ ਜਿੱਤ ਕੇ ਬਾਹਰ ਨਹੀਂ ਆ ਸਕਦਾ, ਸਿਰਫ ਉਹਨੂੰ ਸਹੂਲਤਾਂ ਮਿਲਣਗੀਆਂ। ਮੈਂ ਗੱਲ ਤਾਂ ਆਪਣੀ ਤਾਂ ਰੱਖੀ ਆ ਇਹ ਕਿਉਂਕਿ ਇਹ ਰੱਖਣੀ ਜ਼ਰੂਰੀ ਸੀ।
ਤਾਂ ਕਈ ਕੰਮਾਂ ਲਈ ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਬਾਹਰ ਆਉਣਾ ਪਵੇਗਾ ਨਾ, ਕਿਵੇਂ ਕਿ ਜਦੋਂ ਜੇਕਰ ਜਿੱਤ ਜਾਂਦਾ ਉਸ ਤੋਂ ਬਾਅਦ ਦੀ ਗੱਲ ਹੈ ਤਾਂ। ਪਰ ਆਪਾਂ ਕਿਤੇ ਨਾ ਕਿਤੇ ਆਪਾਂ ਸੁਖਬੀਰ ਸਿੰਘ ਬਾਦਲ ਦੇ ਵੱਲ ਆ ਜਾਈਏ ਕਿ ਸੁਖਬੀਰ ਸਿੰਘ ਬਾਦਲ ਨੇ ਜਿਵੇਂ ਇਹ ਬਿਆਨ ਦਿੱਤਾ, ਕਿਉਂਕਿ ਕੁਛ ਟਾਈਮ ਪਹਿਲਾਂ ਆਪਾਂ ਦੇਖ ਲਈਏ, ਮਹੀਨਾ ਨਹੀਂ ਜ਼ਿਆਦਾ ਨਹੀਂ ਤਾਂ ਵੀਹ ਪੱਚੀ ਦਿਨ ਜਾਂ ਮਹੀਨਾ ਪਹਿਲਾਂ ਆਪਾਂ ਚੱਲੀਏ, ਇਹ ਉਹੀ ਸੁਖਬੀਰ ਸਿੰਘ ਬਾਦਲ ਆ ਜਿਹੜੇ ਕਹਿੰਦੇ ਸੀ ਵੀ ਅਸੀਂ ਅੰਮ੍ਰਿਤਪਾਲ ਨੂੰ Punjab ਲਿਆਉਣ ਦੀ ਮੰਗ ਕਰ ਰਹੇ ਹਾਂ, ਠੀਕ ਨਹੀਂ, ਜਾਂ ਤਾਂ ਉਹਨੂੰ ਜੇਲ੍ਹ 'ਚੋਂ ਛੇ ਰਿਹਾ ਕੀਤਾ ਜਾਵੇ ਜਾਂ ਫਿਰ Punjab ਦੀ ਜੇਲ੍ਹ ਸ਼ਿਫਟ ਕੀਤਾ ਜਾਵੇ। ਅਤੇ ਅੱਜ ਉਹੀ ਇਹ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਅੰਮ੍ਰਿਤਪਾਲ ਦੇ ਉੱਤੇ ਵੱਡੇ ਸਵਾਲ ਖੜ੍ਹੇ ਨੇ ਪੰਥ ਨੂੰ ਲੈ ਕੇ। ਪਰ ਕਿਤੇ ਨਾ ਕਿਤੇ ਤਾਂ ਸਹੀ ਗੱਲ ਇਹ ਵੀ ਆ, ਹੁਣ ਪੰਥਕ ਹੁਣ ਆਪਾਂ ਵੀ ਸਮਝ ਤੋਂ ਬਾਹਰ ਆ ਵੀ ਅਸਲ ਪੰਥਕ ਪਾਰਟੀ ਹੈ, ਮਤਲਬ ਪੰਥਕ ਹੈ, ਪੰਥਕ ਬੰਦਾ ਹੈ ਕਿਹੜਾ। ਹੁਣ ਅੰਮ੍ਰਿਤਪਾਲ ਦੇ ਪਰਿਵਾਰ ਕਹਿੰਦੇ ਅਸੀਂ ਪੰਥ ਦੀ ਲੜਾਈ ਲੜਦੇ ਹਾਂ, ਸਿਮਰਨਜੀਤ ਸਿੰਘ ਮਾਨ ਚਲੋ ਉਹਦੀ ਸਪੋਰਟ ਕਰ ਰਹੇ ਨੇ, ਪਰ ਉਹ ਵੀ ਕਹਿੰਦੇ ਅਸੀਂ ਪੰਥਕ ਦੀ ਗੱਲ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਕਹਿੰਦਾ ਮੈਂ ਪੰਥ ਦੀ ਗੱਲ ਕਰਦਾ, ਕੁਲਵੀਰ ਜੀ ਕਹਿੰਦਾ ਮੈਂ ਕਰਦਾ। ਹੁਣ ਬੰਦਾ ਮੰਨੇ ਤਾਂ ਕਿਹਨੂੰ ਮੰਨੇ, ਸਹੀ ਨਹੀਂ। ਇੱਕ ਤਰ੍ਹਾਂ ਦਾ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੇ ਰਾਜਨੀਤਿਕ ਲੀਡਰ ਨੇ ਸਨ, ਇਹ ਧਰਮ ਦੇ ਨਾਂ 'ਤੇ ਸਿਆਸਤ ਵੀ ਕਰਦੇ ਨੇ, ਕਿਤੇ ਨਾ ਕਿਤੇ ਲੋਕਾਂ ਨੂੰ ਇਮੋਸ਼ਨਲ ਕਰਦੇ ਨੇ ਧਰਮ ਦੇ ਨਾਂ 'ਤੇ, ਕਿਉਂਕਿ ਸਿੱਖ ਪੰਥ ਦੇ ਨਾਮ 'ਤੇ ਇਹ ਵੋਟਾਂ ਬਟੋਰਦੇ ਨੇ। ਪਰ ਕਿਤੇ ਨਾ ਕਿਤੇ ਉਦੋਂ ਮੰਨਿਆ ਕਿ ਜੇਕਰ ਸੁਖਬੀਰ ਸਿੰਘ ਬਾਦਲ ਹੁਣ ਗੱਲ ਕਰਦਾ ਪੰਥਕ ਦੀ, ਹੁਣ ਜਦੋਂ ਇਹਨਾਂ ਦਾ ਬੀਜੇਪੀ ਨਾਲ ਗੱਠਜੋੜ ਸੀਗਾ ਉਸ ਟਾਈਮ ਬੰਦੀ ਸਿੰਘਾਂ ਦੀ ਰਿਹਾਈ ਦਾ ਇਹਨੇ ਮੁੱਦਾ ਚੱਕਿਆ ਨਹੀਂ ਜਦ ਕਿ ਹਾਲਾਂਕਿ ਇਹ ਉਸ ਟਾਈਮ ਇਹਨਾਂ ਦੀ ਪੂਰੀ ਸਹਿਮਤੀ ਸੀ ਆਪਸ ਵਿੱਚ ਕਿਸੇ ਨਾ ਕਿਤੇ ਕਰਕੇ ਬੰਦੀ ਸਿੰਘਾਂ ਨੂੰ ਇਹ ਜੇਲ੍ਹ ਤੋਂ ਬਾਹਰ ਕਢਵਾ ਸਕਦੇ ਸੀਗੇ। ਪਰ ਹੁਣ ਜਦੋਂ ਉਹਨਾਂ ਦੇ ਹੱਥ 'ਚੋਂ ਸਭ ਕੁਝ ਨਿਕਲ ਗਿਆ, ਅੱਜ ਉਹਨਾਂ ਨੂੰ ਬੰਦੀ ਸਿੰਘ ਹੈ ਨਾ ਸਿੱਖਾਂ ਦੇ ਜਿਹੜੇ ਪੰਥਕ ਮੁੱਦੇ ਯਾਦ ਆ ਗਏ ਨੇ। ਕਿਤੇ ਨਾ ਕਿਤੇ ਇਹ ਲੋਕ ਸਵਾਲ ਇਹਨਾਂ ਤੋਂ ਪੁੱਛਣਗੇ ਤਾਂ ਹੀ ਤਾਂ ਹੁਣ ਅਕਾਲੀ ਦਲ ਦੇ ਕੋਲ ਸਿਰਫ ਤਿੰਨ ਐਮ ਐਲ ਏ ਨੇ।
ਜੀ ਬਿਲਕੁਲ।
ਇਹ ਨੁਕਸਾਨ ਕਿਉਂ ਹੋਇਆ? ਇਹੀ ਗੱਲ ਕਰਕੇ ਨੁਕਸਾਨ ਹੋਇਆ ਨਾ ਵੀ ਪੰਥ ਦੀ ਗੱਲ ਨਹੀਂ ਕੀਤੀ, Punjab ਦੇ ਮੁੱਦੇ ਦੀ ਗੱਲ ਨਹੀਂ ਕੀਤੀ। ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਪਤਾ, ਤਾਂ ਹੀ ਇਹਨਾਂ ਦੇ ਆਪਸ ਵਿੱਚ ਪਾਰਟੀ ਪਾਰਟੀ ਵਿੱਚ ਫੁੱਟ ਪਈ ਸੀ। ਕਿਉਂ ਮਾਫੀ ਮੰਗਣੀ ਵੀ ਸੁਖਬੀਰ ਸਿੰਘ ਬਾਦਲ ਨੂੰ? ਦਰਬਾਰ ਸਾਹਿਬ ਜਾ ਕੇ ਮਾਫੀ ਮੰਗਦੇ ਨੇ ਪੂਰੇ ਪੰਥ ਸਿੱਖ ਪੰਥ ਤੋਂ ਵੀ ਸਾਡੇ ਤੋਂ ਕੋਈ ਗਲਤੀਆਂ ਹੋਈਆਂ, ਸਾਨੂੰ ਮਾਫ ਕਰ ਦਿਓ। ਸਹੀ ਇਹ ਚੀਜ਼ਾਂ ਕਾਹਤੇ ਆਈਆਂ ਨੇ? ਜੇਕਰ ਆਪਣੇ 'ਚ ਕੋਈ ਗਲਤੀਆਂ ਤਾਂ ਹੀ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ।
ਬਿਲਕੁਲ। ਤੇ ਇੱਕ ਗੱਲ ਇਹ ਵੀ ਆ ਕਿ ਹੁਣ ਵੋਟਰਾਂ 'ਤੇ ਡਿਪੈਂਡ ਆ, ਖਡੂਰ ਸਾਹਿਬ ਦੇ ਲੋਕਾਂ 'ਤੇ ਡਿਪੈਂਡ ਆ। ਪਰ ਇੱਕ ਗੱਲ ਇਹ ਵੀ ਆ ਕਿ ਜਦੋਂ ਆਪਾਂ ਕਿਸੇ ਨੂੰ ਚੰਗਾ ਸਮਝਣ ਲੱਗ ਜਾਂਦੇ ਹਾਂ ਤਾਂ ਉਹਦੀ ਆਪਾਂ ਸਾਰੀਆਂ ਬੁਰਿਆਈਆਂ ਨੂੰ ਪਰੇ ਰੱਖ ਦਿੰਦੇ ਹਾਂ, ਹੈ ਨਾ।
ਕਿ ਉਹ ਇੰਨਾ ਬੁਰਾ ਸੀ, ਆਪਾਂ ਉਹਦੀ ਚੰਗਿਆਈ ਯਾਦ ਰੱਖਦੇ ਹਾਂ ਵੀ ਨਹੀਂ। ਪਰ ਜਦੋਂ ਆਪਾਂ ਕਿਸੇ ਨੂੰ ਬੁਰਾ ਲੱਗ ਦੇਖਦੇ ਹਾਂ ਜਾਂ ਉਹਨੂੰ ਨਫ਼ਰਤ ਕਰਦੇ ਹਾਂ ਤਾਂ ਸਿਰਫ ਨਫ਼ਰਤ ਕਰਦੇ ਹਾਂ, ਉਹਦੀ ਚੰਗਿਆਈਆਂ ਇੱਕ ਸਾਈਡ ਤੇ ਰੱਖ ਦਿੰਦੇ ਹਾਂ। ਹੁਣ ਇੱਥੇ ਗੱਲ ਆ ਗਈ ਪੰਥਕ ਸੀਟ ਦੀ। ਇਹ ਗੱਲ ਮੈਂ ਤਾਂ ਕਹੀ ਆ, ਉਹ ਕਹਿੰਦਾ ਵੀ ਭਾਈ ਮੈਂ ਚੰਗਾ ਸਾਬਤ ਹੋਣ ਦੀ ਜਿਹੜੀ ਗੱਲ ਕਰਦਾ ਵਿਰਸਾ ਸਿੰਘ ਵਲਟੋਹਾ, ਸਾਬਤ ਸੂਰਤ ਜੀ ਮੈਂ ਚੰਗਾ, ਮੈਂ ਇਹ ਕੀਤਾ, ਮੈਂ ਆ ਕੀਤਾ। ਤਾਂ ਹਾਲਾਂਕਿ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਭਾਊ ਕਹਿ ਦਿੰਦੇ ਨੇ ਹਨਾ, ਉਹਨਾਂ ਦੀ ਖਡੂਰ ਸਾਹਿਬ ਵਾਲੇ ਜਾਂ ਉਹ ਜਿਹੜੀ ਮਾਝੇ ਵਾਲੀ ਬੋਲੀ ਆ, ਉਹ ਜੇਲ੍ਹ 'ਚ ਹੀ ਨੇ, ਉਹਨਾਂ ਨੂੰ ਪ੍ਰਚਾਰ ਕਰਨ ਨਹੀਂ ਦਿੱਤਾ ਗਿਆ। ਉਹਨਾਂ ਦੇ ਮਾਤਾ ਜੀ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਵੀ ਰੋਕ ਦਿੱਤਾ ਗਿਆ ਚੋਣ ਕਮਿਸ਼ਨ ਨੇ, ਉਹ ਘਰ 'ਚ ਨੇ ਥੋੜ੍ਹੇ ਜਿਹੇ ਉਹਨਾਂ ਨੇ ਪਹਿਲਾਂ ਕੀਤਾ ਤੇ ਰੋਕ ਦਿੱਤਾ, ਹੁਣ ਲੋਕ ਪ੍ਰਚਾਰ ਕਰਦੇ ਨੇ। ਹੁਣ ਅਸਲ 'ਚ ਜਿਹੜਾ ਕਹਿਣਾ ਚਾਹੁੰਦਾ ਵੀ ਭਾਈ ਮੈਂ ਸੱਚਾ ਸੁੱਚਾ, ਸਾਰੇ ਆਪਣੇ ਆਪ ਨੂੰ ਸੱਚਾ ਸੁੱਚਾ ਸਾਬਤ ਕਰਨ ਦੇ ਵਿੱਚ ਲੱਗੇ ਹੋਏ ਨੇ। ਤੇ ਦੂਸਰੀ ਗੱਲ ਕਰਦੇ ਹਾਂ, ਉਹਨਾਂ ਨੂੰ ਖੜਨ ਦੀ ਲੋੜ ਕਿਉਂ ਪਈ? ਅਸਲ ਮੁੱਦਾ ਤਾਂ ਇਹ ਆ, ਸੁਖਬੀਰ ਸਿੰਘ ਬਾਦਲ ਹੁਣੀ ਇੱਕ ਵਾਰ ਜਿਹੜਾ ਉੱਥੇ ਤਕਰੀਬਨ ਡੇਢ ਦੋ ਮਹੀਨੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਮੋਰਚਾ ਲੱਗਿਆ ਹੋਇਆ ਸੀ, ਇੱਕ ਵਾਰ ਉੱਥੇ ਜਾ ਕੇ ਆਏ ਨੇ ਕਦੇ? ਨਹੀਂ। ਵਿਰਸਾ ਸਿੰਘ ਵਲਟੋਹਾ ਉਦੋਂ ਗਿਆ ਜਦੋਂ ਉਹਨੂੰ ਟਿਕਟ ਮਿਲੀ, ਉਸਨੇ ਹਮਾਇਤ ਮੰਗਣ ਦੇ ਲਈ ਉਦੋਂ ਉੱਥੇ ਜਿੱਥੇ ਮੋਰਚਾ ਚੱਲ ਰਿਹਾ ਸੀ ਉਦੋਂ ਗਿਆ। ਡੇਢ ਮਹੀਨੇ ਤੋਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਕੀ ਕੁਝ ਹੋਇਆ, ਪਰਿਵਾਰਾਂ ਨੂੰ ਗ੍ਰਿਫਤਾਰੀਆਂ ਹੋਈਆਂ, ਭੁੱਖ ਹੜਤਾਲ ਤੇ ਬੈਠੇ, ਉਦੋਂ ਕੋਈ ਨਹੀਂ ਗਿਆ। ਤੇ ਅੱਜ ਸਵਾਲ ਖੜੇ ਕਰਨੇ, ਕਿਸੇ ਉੱਤੇ ਉਂਗਲ ਖੜੀ ਕਰਨ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਸਤਿਕਾਰ ਕਰਦੇ ਹਾਂ, ਪਰ ਇਹ ਜ਼ਰੂਰ ਸੋਚਣਾ ਚਾਹੀਦਾ ਕਿ ਜੇ ਤੁਸੀਂ ਪੰਥਕ ਦੀ ਗੱਲ ਕਰਦੇ ਹੋ, ਇਸ ਤੋਂ ਪਹਿਲਾਂ ਹੀ ਬੀਬਾ ਬਾਦਲ ਕਹਿੰਦੀ ਸੀ ਜੀ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਤੁਸੀਂ ਗ੍ਰਿਫਤਾਰ ਕਰਦੇ ਜਦੋਂ ਗ੍ਰਿਫਤਾਰ ਨਹੀਂ ਹੋਇਆ, ਤੇ ਬਾਅਦ ਵਿੱਚ ਇਹਨਾਂ ਦੇ ਵਿਚਾਰ ਬਦਲ ਗਏ। ਰਾਜਨੀਤਿਕ ਵਿਚਾਰ ਬਦਲ ਜਾਂਦੇ ਹੁੰਦੇ ਨੇ। ਪਰ ਜਦੋਂ ਡੇਢ ਮਹੀਨੇ ਤੋਂ ਦੋ ਮਹੀਨੇ ਤੋਂ ਉੱਥੇ ਮੋਰਚਾ ਲੱਗਿਆ ਹੋਇਆ, ਭੁੱਖ ਹੜਤਾਲ ਤੇ ਮਾਪੇ ਬੈਠੇ ਸੀ ਹਨਾ, ਹੋਰ ਨੌਜਵਾਨ ਬੈਠੇ ਸੀ, ਨੌ ਜਿਹੜੇ ਨੌਜਵਾਨ ਉੱਥੇ ਡਿਬਰੂਗੜ੍ਹ ਜੇਲ੍ਹ 'ਚ ਨੇ, ਤੇ ਉਹਨਾਂ ਨੂੰ ਇੱਕ ਵਾਰ ਨਹੀਂ ਅਕਾਲੀ ਦਲ ਮਿਲਿਆ। ਤੇ ਅੱਜ ਬੜੇ ਸਵਾਲ ਤਿੱਖੇ ਕਰੜੇ ਜਿਹੜੇ ਖੜੇ ਕੀਤੇ ਨੇ ਸੁਖਬੀਰ ਬਾਦਲ ਨੇ। ਪਰ ਇੱਕ ਸਵਾਲ ਮੇਰਾ ਇਹ ਵੀ ਆ ਕਿ ਭਾਈ ਸਾਹਿਬ, ਪ੍ਰਧਾਨ ਸਾਹਿਬ, ਤੁਸੀਂ ਪੰਥਕ ਦੇ, ਸ਼੍ਰੋਮਣੀ ਅਕਾਲੀ ਦਲ ਵੀ ਤੁਹਾਡੇ ਨਾਲ ਹੀ, ਜਾਂ ਤੁਸੀਂ ਹੀ ਉਹਦਾ ਪ੍ਰਧਾਨ ਚੁਣਦੇ ਹੋ, ਤੁਸੀਂ ਹੀ ਉਹਦਾ ਸਾਰਾ ਕੁਝ ਜਿਹੜਾ ਸਭ ਸਭ ਨੂੰ ਪਤਾ ਹੀ ਹੈ, ਇੱਥੇ ਮੈਂ ਨਹੀਂ ਉਹ ਗੱਲ ਕਹਿਣੀ ਚਾਹੁੰਦਾ। ਉਦੋਂ ਕਿਉਂ ਨਹੀਂ ਗਿਆ ਸੁਖਬੀਰ ਬਾਦਲ? ਅੱਜ ਜੇ ਉਹ ਉਹਨਾਂ ਦੇ ਵਿਰੋਧ ਵਿੱਚ ਖੜ ਗਿਆ, ਅੱਜ ਕਿਉਂ ਉਂਗਲਾਂ ਚੱਕੀਆਂ ਜਾ ਰਹੀਆਂ?
ਤੁਹਾਨੂੰ ਪਹਿਲੀ ਗੱਲ ਤਾਂ ਮਤਲਬ ਜਿਹੜਾ ਭਾਈ ਅੰਮ੍ਰਿਤਪਾਲ ਆ ਹਨਾ, ਅੰਮ੍ਰਿਤਪਾਲ ਉਹ ਵਿਰੋਧ 'ਚ ਨਹੀਂ ਖੜ੍ਹਾ ਹੈਗਾ, ਉਹਨੇ ਆਜ਼ਾਦ ਚੋਣ ਲੜਨ ਦਾ ਐਲਾਨ ਕੀਤਾ ਸੀ। ਪਰ ਕਿਤੇ ਨਾ ਕਿਤੇ ਹੁਣ ਸਿਮਰਨਜੀਤ ਸਿੰਘ ਮਾਨ ਆ, ਅਕਾਲੀ ਦਲ ਮਾਨ ਅੰਮ੍ਰਿਤਸਰ ਵੀ ਕਾਫੀ ਵੱਡੀ ਪੁਰਾਣੀ ਪਾਰਟੀ ਆ, ਸਹੀ ਨਹੀਂ? ਕਿਤੇ ਨਾ ਕਿਤੇ ਜਦੋਂ ਸਿਮਰਨਜੀਤ ਮਾਨ ਨੇ ਪੰਥ ਦੀ ਗੱਲ ਕਰਦਿਆਂ ਹੋਇਆ ਆਪਣਾ ਜਿਹੜਾ ਉਮੀਦਵਾਰ ਵਾਪਸ ਲੈ ਲਿਆ ਵੀ ਅਸੀਂ ਇਹਦੀ ਸਮਰਥਨ ਕਰਾਂਗੇ ਹਨਾ, ਜੇਕਰ ਇਹੀ ਗੱਲ ਸੁਖਬੀਰ ਸਿੰਘ ਬਾਦਲ ਕਰਦਾ ਵੀ ਚਲੋ ਅਸੀਂ ਉੱਥੇ ਕੈਂਡੀਡੇਟ ਨਹੀਂ ਲਾਉਂਦੇ ਹਨਾ, ਵੀ ਚਲੋ ਵਿਰਸਾ ਸਿੰਘ ਵਲਟੋਹਾ ਅਸੀਂ ਉੱਥੇ ਕੈਂਡੀਡੇਟ ਰੱਖ ਦਿੰਦੇ ਹਾਂ ਬੈਕ 'ਤੇ, ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਕੀਤਾ ਵੀ ਅਸੀਂ ਜੇਕਰ ਅੰਮ੍ਰਿਤਪਾਲ ਦੀ ਨਾਮਜ਼ਦਗੀ ਰੱਦ ਹੁੰਦੀ ਤਾਂ ਅਸੀਂ ਇੱਕ ਕੈਂਡੀਡੇਟ ਖੜਾ ਦਾਂਗੇ ਅਤੇ ਉਹ ਲੜੂਗਾ ਹੈ ਨਾ। ਇੱਦਾਂ ਹੀ ਜੇਕਰ ਸੁਖਬੀਰ ਸਿੰਘ ਬਾਦਲ ਨੇ ਫੈਸਲਾ ਲੈ ਲੈਂਦੇ ਕੋਈ ਨਾ ਕੋਈ ਜਿਹੜੇ ਪੰਥ ਦੀ ਗੱਲ, ਕਿਉਂਕਿ ਪੰਥ ਦੇ ਪਿੱਛੇ ਇਹ ਨਹੀਂ ਗਾ ਮੈਂ ਪੰਥ ਕਾ ਮੈਂ ਪੰਥ ਕਾ, ਹਾਂ ਲੈ ਲਓ, ਜੇ ਤੁਹਾਨੂੰ ਲੱਗਦਾ ਕੱਲ੍ਹ ਨੂੰ ਅੰਮ੍ਰਿਤਪਾਲ ਨੇ ਮਤਲਬ ਜਿੱਤ ਜਾਂਦਾ ਜਾਂ ਕੋਈ ਅਜਿਹੀ ਗੱਲਬਾਤ ਕਰਦਾ, ਸਹੀ ਨਹੀਂ, ਉਹਨੂੰ ਬਾਹਰ ਕੱਢ ਦਿਓ ਪਾਰਟੀ ਚੋਂ, ਸਹੀ ਨਹੀਂ? ਇੱਕ ਵਾਰ ਉਹਦਾ ਸਾਥ ਦਿੰਦੇ, ਥੋੜ੍ਹਾ ਮੋਟਾ ਸਮਰਥਨ ਦਿੰਦੇ, ਤਾਂ ਜੋ ਸਿੱਖ ਪੰਥ ਨੂੰ ਲੱਗਦਾ ਕਿ ਹਾਂ ਵਾਕਈ ਹੀ ਅਕਾਲੀ ਦਲ ਪਾਰਟੀ ਹੁਣ ਸਿੱਖ ਪੰਥ ਲਈ ਕੋਈ ਨਾ ਕੋਈ ਕਦਮ ਜਿਹੜਾ ਚੱਕਣਾ ਚਾਹੁੰਦੀ ਆ। ਜੇਕਰ ਉਹ ਥੋੜ੍ਹਾ ਮੋਟਾ ਸਟੈਪ ਲੈਂਦੇ ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਬਹੁਤ ਪਿਆਰ ਮਿਲਣਾ ਸੀਗਾ।
ਇੱਥੇ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਸਵਾਲ ਖੜਾ ਕੀਤਾ ਕਿ ਭਾਈ ਜਦੋਂ ਅੰਮ੍ਰਿਤਪਾਲ ਨੂੰ ਪੁਲਿਸ ਫੜਨ ਆਈ, ਉਹ ਗੱਡੀ ਬਦਲ ਕੇ ਭੱਜ ਗਿਆ। ਇਹ ਵੀ ਤਿੱਖਾ ਸਵਾਲ ਖੜਾ ਕੀਤਾ, ਇਹਦਾ ਵੀ ਜਵਾਬ ਬਣਦਾ ਹੈ ਕਿ ਭੱਜੇ ਕਾਹਤੋਂ।
ਹੂੰ ਹਾਂ ਹੂੰ
ਦੂਸਰੀ ਗੱਲ, ਉਹ ਲੁਕਦੇ ਫਿਰਦੇ ਸੀ, ਇਹ ਵੀ ਕਿਹਾ ਕਿ ਉਹ ਤਾਂ ਲੁਕਦੇ ਫਿਰਦੇ ਸੀਗੇ, ਉਹ ਤਾਂ ਥਾਂ ਥਾਂ ਤੇ ਲੁਕਦੇ ਫਿਰਦੇ ਸੀ, ਤੇ ਉਦੋਂ ਕਿਉਂ ਨਹੀਂ ਉਹਨਾਂ ਨੂੰ ਇਹ ਯਾਦ ਆਇਆ ਕਿ ਅਸੀਂ ਕਿਉਂ ਲੁਕੀਏ, ਅਸੀਂ ਸਿੱਧਾ ਹੁਣ ਜਿਹੜਾ ਸਰੈਂਡਰ ਕਰੀਏ ਜਾਂ ਸਮਰਪਣ ਕਰੀਏ।
ਹਾਂ ਇਹ ਤਾਂ ਪੇਸ਼ ਹੋਈ।
ਇਹ ਵੀ ਤਿੱਖਾ ਸਵਾਲ ਖੜਾ ਕੀਤਾ, ਇਹਦਾ ਜਵਾਬ ਵੀ ਬਿਲਕੁਲ ਦੇਣਾ ਬਣਦਾ।
ਹਾਂ, ਤਾਂ ਨਹੀਂ ਤਾਂ ਹੁਣ ਉਹੀ ਤਾਂ ਚੱਕਰ ਆ ਹੋਣਾ। ਜੇ ਆਪਾਂ ਹੁਣ ਗੱਲ ਕਰਦੇ ਹਾਂ ਅੰਮ੍ਰਿਤਪਾਲ ਦੀ, ਹੁਣ ਕਈ ਗੱਲਾਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਅੰਮ੍ਰਿਤਪਾਲ ਦੀਆਂ ਕਾਫੀ ਤਸਵੀਰਾਂ ਆਈਆਂ ਸੀ ਕਿਤੇ।
ਤਸਵੀਰਾਂ ਆਈਆਂ ਕਿਤੇ ਕਿਤੇ ਆਟੋ 'ਚ ਬੈਠੇ, ਕਿਤੇ ਮੋਟਰਸਾਈਕਲ ਵਾਲੇ ਉਹ ਭੜੂਕੇ ਤੇ ਬੈਠੇ, ਕਈ ਤਸਵੀਰਾਂ ਖਾਨੀ ਐਡਿਟ ਸੀਗੀਆਂ, ਬਹੁਤ ਜਗ੍ਹਾ ਐਡਿਟ ਵੀ ਕਿਹਾ ਗਿਆ।
ਹਾਂ ਹਾਂ ਚਲੋ ਹਾਂ, ਉਸ ਟਾਈਮ ਉਸ ਟਾਈਮ ਕਾਫੀ ਖਬਰਾਂ ਚੱਲੀਆਂ, ਕਈ ਜਗ੍ਹਾ ਐਡਿਟ ਵੀ ਸੀਗੀਆਂ, ਪਰ ਕਈ ਜਗ੍ਹਾ ਤਸਵੀਰਾਂ ਓਰੀਜਨਲ ਵੀ ਸੀਗੀਆਂ, ਕਿਉਂਕਿ ਕਿਵੇਂ ਨਾ ਕਿਵੇਂ ਅੰਮ੍ਰਿਤਪਾਲ ਵੀ ਬਚ ਬਚ ਕੇ ਬਚਦਾ ਫਿਰਦਾ ਉਸ ਟਾਈਮ ਪੁਲਿਸ ਤੋਂ, ਵੀ ਕਿਵੇਂ ਨਾ ਕਿਵੇਂ ਬਚ ਜਾਂ ਜਾਂ ਅੱਗੇ ਕੀ ਪਲਾਨਿੰਗ ਹੋ ਸਕਦੀ ਉਹਨਾਂ ਦੀ ਬਾਹਰ ਜਾਣ ਦੀ, ਭੇਜਣ ਦੀ, ਜਾਂ ਕਿਵੇਂ ਵੀ ਨਾ ਕੁਝ ਵੀ ਹੋ ਸਕਦਾ ਸੀ, ਪਰ ਕਿਤੇ ਨਾ ਕਿਤੇ ਚਲੋ ਆਖਰਕਾਰ ਉਹਨਾਂ ਨੂੰ ਸਰੈਂਡਰ ਕਰਨਾ ਪੈ ਗਿਆ, ਸਹੀ ਨਹੀਂ? ਅਤੇ ਅੰਮ੍ਰਿਤਪਾਲ ਉਹੀ ਗੱਲ ਦਾ ਸੁਖਬੀਰ ਸਿੰਘ ਬਾਦਲ ਅਤੇ ਵਿਰਸਾ ਸਿੰਘ ਵਲਟੋਹਾ ਨੇ ਵਿਰੋਧ ਕੀਤਾ, ਕਹਿੰਦਾ ਅਸੀਂ ਤਾਂ ਸਰੈਂਡਰ ਕਰ ਆਪ ਸਰੈਂਡਰ ਕੀਤਾ ਸੀਗਾ, ਕਹਿੰਦਾ ਅਸੀਂ ਭੱਜੇ ਨਹੀਂ ਪੁਲਿਸ ਤੋਂ, ਕਹਿੰਦਾ ਨਾ ਅਸੀਂ ਜੇਲ੍ਹ ਦੇ ਵਿੱਚੋਂ ਕਦੇ ਮਿੰਨਤਾਂ ਕੀਤੀ ਸਾਨੂੰ ਰਿਹਾਈ ਦਿਓ, ਸਾਨੂੰ Punjab ਜੇਲ੍ਹ 'ਚ ਭੇਜੋ ਜਾਂ ਕਿਤੇ ਕਰੋ। ਕਹਿੰਦਾ ਕਹਿੰਦਾ ਅਸੀਂ ਆਪਣੇ ਸਟੈਂਡ 'ਤੇ ਅੜੇ ਰਹੇ ਹਾਂ, ਅਸੀਂ ਜੇਲ੍ਹਾਂ ਦੇ ਵਿੱਚ ਜੇਲ੍ਹਾਂ ਕੱਟੀਆਂ ਤਾਂ ਜੇਲ੍ਹਾਂ ਦੇ ਵਿੱਚ ਆਪਣੇ ਦਮ 'ਤੇ ਰਹੇ ਹਾਂ, ਨਾ ਕਿ ਅਸੀਂ ਵੀ ਉਹ ਨਹੀਂ ਹੁੰਦਾ ਕਿਵੇਂ ਕਹਿੰਦੇ ਵੀ ਝੁਕੇ ਹਾਂ ਜਾਂ ਅਸੀਂ ਸਰਕਾਰ ਦੀ ਕੋਈ ਮਿੰਨਤਾਂ ਕੀਤੀ ਜਾਂ ਅਪੀਲ ਕੀਤੀ ਆ।
ਇੱਕ ਸਵਾਲ ਜੀ, ਤੇ ਇੱਕ ਸਵਾਲ ਸੁਖਬੀਰ ਬਾਦਲ ਨੇ ਵੀ ਕੀਤਾ ਉਸ ਸਪੀਚ ਦੇ ਵਿੱਚ ਜਿਹੜੀ ਉਹਨੇ ਸਪੀਚ ਦਿੱਤੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਿ ਅੰਮ੍ਰਿਤਪਾਲ ਖਾਲਿਸਤਾਨ ਦੀ ਗੱਲ ਕਰਦਾ, ਤੁਹਾਡੇ ਮੁੰਡਿਆਂ ਨੂੰ ਮਰਾਉਣ ਦੀ ਗੱਲ ਕਰਦਾ, ਇਹ ਵੀ ਗੱਲ ਕੀਤਾ ਕਿ ਇੱਥੇ ਤਾਂ ਉਹ ਦੇਸ਼ ਤੇ ਕਾਨੂੰਨ ਦੀ ਜਿਹੜੀ ਗੱਲ ਨਹੀਂ ਕਰਦਾ, ਹਨਾ। ਪਹਿਲਾਂ ਤਾਂ ਗੱਲ ਇਹ ਆ ਕਿ ਇਸ ਸਵਾਲ ਦਾ ਮੈਂ ਤੁਹਾਡੇ ਤੋਂ ਜਵਾਬ ਲੈਣਾ ਚਾਹੁੰਦਾ ਕਿ ਉਹ ਕਹਿੰਦਾ ਵੀ ਖਾਲਿਸਤਾਨ ਦੀ ਗੱਲ ਕਰਦਾ, ਤੁਹਾਡੇ ਮੁੰਡਿਆਂ ਨੂੰ ਗੁੰਮਰਾਹ ਗੁੰਮਰਾਹ ਕੀਤਾ ਜਾ ਰਿਹਾ, ਉਹਨਾਂ 'ਚ ਜੋਸ਼ ਭਰਿਆ ਜਾ ਰਿਹਾ, ਮਰਾਉਣ ਦੀਆਂ ਗੱਲਾਂ ਕਰਦਾ, ਅਸੀਂ ਪਹਿਲਾਂ ਹੀ ਬਹੁਤ ਮਰਾ ਲਏ। ਇਹ ਗੱਲ ਦਾ ਬੜਾ ਜਿਹੜਾ ਤਿੱਖਾ ਹਮਲਾ ਬੋਲਿਆ ਗਿਆ, ਲੋਕਾਂ ਦੇ ਦਿਲਾਂ 'ਤੇ ਅਸਰ ਕਾਫੀ ਕੀਤਾ। ਤੇ ਇਹ ਵੀ ਸਵਾਲ ਛੱਡ ਦਿੱਤਾ ਕਿ ਮੇਰੀਆਂ ਗੱਲਾਂ 'ਤੇ ਤੁਸੀਂ ਐਵੇਂ ਸਵਾਲ ਤਾਂ ਖੜੇ ਕਰਦਾ, ਮੈਂ ਵਿਰੋਧ ਨਹੀਂ ਕਹਿੰਦਾ ਕਰ ਰਿਹਾ, ਸਿਰਫ ਤੁਸੀਂ ਸੋਚਿਓ ਘਰੇ ਜਾ ਕੇ, ਕਈ ਗੱਲਾਂ ਅਜਿਹੀਆਂ ਕਰਤੀਆਂ ਜਿਹੜੀਆਂ ਸੋਚਣ ਨੂੰ ਵਾਕਈ ਮਜਬੂਰ ਕਰ ਰਹੀਆਂ ਨੇ।
ਹਾਂ, ਸਹੀ ਗੱਲ ਆ। ਸੁਖਬੀਰ ਸਿੰਘ ਬਾਦਲ ਨੇ ਕਈ ਬਿਆਨ ਤਾਂ ਅਜਿਹੇ ਨੇ ਜਿਹੜੇ ਆਪਣੇ ਮਤਲਬ ਆਪਾਂ ਕਹਿੰਦੇ ਵੀ ਸੋਚੀਏ ਤਾਂ ਵੀ ਆਪਾਂ ਫੈਸਲਾ ਆਪਣਾ ਪਲਟ ਸੰਗੇ, ਵੋਟ ਪਾਉਣ ਤੋਂ ਪਹਿਲਾਂ ਆਪਣਾ ਹੱਥ ਘੁੰਮ ਜੂਗਾ ਆਟੋਮੈਟਿਕਲੀ, ਵੀ ਕਈ ਗੱਲਾਂ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਪਾਲ ਬਾਰੇ ਅਜਿਹੀਆਂ ਕੀਤੀਆਂ ਨੇ, ਕਿਉਂਕਿ ਉਹਨੇ ਕਹਿਣਾ ਵੀ ਜਿਹੜੇ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਬੰਦ ਨੇ ਚਾਲੀ ਚਾਲੀ ਪੰਤਾਲੀ ਪੰਤਾਲੀ ਤੀਹ ਤੀਹ ਸਾਲ ਹੋ ਗਏ, ਉਹਨਾਂ ਦੇ ਪਰਿਵਾਰ ਅਕਾਲੀ ਦਲ ਨਾਲ ਨੇ।
ਪਰ ਇੱਥੇ ਸੁਖਬੀਰ ਸਿੰਘ ਬਾਦਲ ਦੀ ਇੱਕ ਗੱਲ ਮੈਂ ਰੋਕਦਾ, ਉਹੀ ਜਗਤਾਰ ਸਿੰਘ ਹਵਾਰਾ ਨੂੰ ਕਹਿ ਰਹੇ ਸੀ ਕਿ ਅੱਤਵਾਦੀ, ਜਦੋਂ ਉਹਨਾਂ ਨੇ ਸਰਬੱਤ ਖਾਲਸੇ ਦੀ ਜਦੋਂ ਉਹਨਾਂ ਨੂੰ ਐਲਾਨ ਦਿੱਤਾ ਸੀ ਕਿ ਸਾਡਾ ਜਥੇਦਾਰ ਆ, ਉਦੋਂ ਹੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਇਹ ਤਾਂ ਅੱਤਵਾਦੀ ਹੈ, ਇਹਨੂੰ ਕਿਉਂ ਤੁਸੀਂ, ਕਾਫੀ ਗੱਲਾਂ ਕਹੀਆਂ। ਮੈਂ ਇੰਟਰਵਿਊਆਂ ਸੁਣੀਆਂ ਨੇ ਪੁਰਾਣੀਆਂ, ਅਤੇ ਸਬੂਤ ਨਹੀਂ ਆਪਾਂ ਕਹਿ ਸਕਦੇ, ਪਰ ਜਿਹੜੇ ਵੱਡੇ ਬੁਲਾਰੇ ਨੇ ਜਾਂ ਉਹ ਉਹਨਾਂ ਨੇ ਇਹ ਗੱਲਾਂ ਕਹੀਆਂ ਕਿ ਉਦੋਂ ਵਿਰੋਧ ਕਰਦਾ ਸੀ ਇਹੀ ਸੁਖਬੀਰ ਬਾਦਲ। ਅੱਜ ਉਹੀ ਜਿਹੜਾ ਦਵਿੰਦਰ ਸਿੰਘ ਭੁੱਲਰ ਦਾ ਸਮਰਥਨ ਕਰ ਰਹੇ ਨੇ, ਉਹੀ ਸਾਰਾ। ਖਾਸ ਕਰਕੇ ਲੋਕ ਤਾਂ ਇਹ ਵੀ ਸਵਾਲ ਕਰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨਹੀਂ ਬੰਦੀ ਬਾਕੀਆਂ ਦੀ ਨਹੀਂ ਗੱਲ ਕਰਦੇ, ਉਹ ਤਾਂ ਇਕੱਲੇ ਰਾਜੋਆਣੇ ਦੀ ਗੱਲ ਕਰਦੇ ਨੇ, ਹੋਰਾਂ ਦੀ ਤਾਂ ਗੱਲ ਹੀ ਨਹੀਂ ਕਰਦੇ।
ਤਾਂ ਇਹ ਵੀ ਵੱਡਾ ਸਵਾਲ ਆ, ਕਿਉਂਕਿ ਜੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਹੈ ਨਾ ਜਿਹੜੀ ਸਿੱਖ ਕੌਮ ਆ ਸਰਬੱਤ ਖਾਲਸਾ ਦੇ ਵੱਲੋਂ ਉਹਨੂੰ ਆਪਣਾ ਜਥੇਦਾਰ ਐਲਾਨਿਆ ਹੋਇਆ, ਉਹ ਕਹਿੰਦੇ ਜੇਕਰ ਜਗਤਾਰ ਸਿੰਘ ਹਵਾਰਾ ਬਾਹਰ ਆਉਂਦਾ ਤਾਂ ਜਥੇਦਾਰ ਹੋਊਗਾ ਸਿੱਖ ਕੌਮ ਦਾ। ਉਹ ਉਹ ਸੁਖਬੀਰ ਸਿੰਘ ਬਾਦਲ ਜਿਹੜੇ ਆਪਣੇ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਮੰਨਦੇ ਨਹੀਂ। ਆਪਾਂ ਕੌਮੀ ਇਨਸਾਫ ਮੋਰਚਾ ਕਵਰ ਕੀਤਾ ਹੈ ਨਾ, ਉੱਥੇ ਆਪਾਂ ਨੂੰ ਕਾਫੀ ਮਤਲਬ ਕਹਿੰਦੇ ਜਗਤਾਰ ਸਿੰਘ ਹਵਾਰੇ ਨੂੰ ਜਥੇਦਾਰ ਕਹਿੰਦੇ ਨੇ, ਚਾਹੇ ਨਿਹੰਗ ਜਥੇਬੰਦੀ ਹੋਣ ਚਾਹੇ ਕਈ ਹੋਰ ਸਿੱਖ ਜਥੇਬੰਦੀਆਂ ਨੇ ਜਿਹੜੇ ਸਰਬੱਤ ਖਾਲਸੇ ਦੇ ਜਿਹਨੇ ਥਾਪਿਆ ਵੀ ਜਗਤਾਰ ਸਿੰਘ ਹਵਾਰਾ ਜਿਹੜਾ ਸਿੱਖ ਕੌਮ ਦਾ ਜਥੇਦਾਰ ਆ, ਪਰ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਅਤੇ ਕਾਫੀ ਮਤਲਬ ਉਹਨਾਂ ਦੇ ਖਿਲਾਫ ਬਿਆਨ ਵੀ ਦਿੱਤੇ ਗਏ ਨੇ। ਪਰ ਕਿਤੇ ਨਾ ਕਿਤੇ ਹੁਣ ਆਪਾਂ ਦੇਖਦੇ ਹਾਂ ਸੁਖਬੀਰ ਸਿੰਘ ਬਾਦਲ ਜਿਹੜੇ ਹੁਣ ਪਹਿਲਾਂ ਤਾਂ ਵੀ ਅੱਜ ਤੋਂ ਅੱਜ ਬਿਆਨ ਉਹਦੇ ਕੁਝ ਹੋਰ ਨੇ, ਅੱਜ ਤੋਂ ਮਹੀਨਾ ਦੋ ਮਹੀਨੇ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਬਿਆਨ ਹੋਰ ਸੀਗੇ, ਪਰ ਕਿਤੇ ਨਾ ਲੀਡਰਾਂ ਦੇ ਜਿਹੜੇ ਬਿਆਨ ਨੇ ਤਾਂ ਐਵੇਂ ਬਦਲਣੇ ਚਾਹੀਦੇ ਨੇ। ਪਰ ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਗੱਲ ਕੀਤਾ ਨਾ, ਅਸੀਂ ਸਾਡੇ ਸੀ ਸਟੈਂਡ 'ਤੇ ਰਹੇ ਹਾਂ, ਪਰ ਸਟੈਂਡ ਸੁਖਬੀਰ ਸਿੰਘ ਬਾਦਲ ਦਾ ਵੀ ਨਹੀਂ ਰਿਹਾ ਹੁਣ ਕੋਈ, ਜੇ ਆਪਾਂ ਦੇਖੀਏ ਅੱਗੇ ਦੇਖਿਆ ਜਾਵੇ ਅਤੇ ਕਿਉਂਕਿ ਹੁਣ ਜਿਵੇਂ ਅੰਮ੍ਰਿਤਪਾਲ ਨੂੰ ਅੰਮ੍ਰਿਤਪਾਲ ਦੇ ਨਾਲ ਗੱਲ ਕਰਦੇ ਸੁਖਬੀਰ ਸਿੰਘ ਬਾਦਲ ਕਹਿੰਦਾ ਸੀ ਅਸੀਂ ਅੰਮ੍ਰਿਤਪਾਲ ਦੇ ਜੇਲ੍ਹ 'ਚੋਂ ਰਿਹਾ ਕੀਤਾ ਜਾਣਾ ਚਾਹੀਦਾ ਜਾਂ ਫਿਰ ਉਹਨੂੰ Punjab ਦੇ ਵਿੱਚ ਸ਼ਿਫਟ ਕਰਨਾ ਚਾਹੀਦਾ।
ਜੀ।
ਪਰ ਅੱਜ ਅਜਿਹਾ ਕੀ ਹੋ ਗਿਆ, ਜੇਕਰ ਉਹ ਆਜ਼ਾਦ ਖੜ੍ਹ ਕੇ ਖੜ੍ਹਨ ਦੋ, ਅੱਜ ਉਹ ਮਾੜਾ ਕਹਿਣ ਲੱਗ ਗਏ ਉਹਨੂੰ ਨਾ।
ਇੱਕ ਸਵਾਲ ਇਹ ਵੀ ਆ ਕਿ ਸੁਖਬੀਰ ਸਿੰਘ ਬਾਦਲ ਨੇ ਕਾਫੀ ਸਵਾਲਾਂ ਦੇ ਵਿੱਚ ਵਿੱਚ ਇਹ ਵੀ ਕਹਿ ਦਿੱਤਾ ਸੀ ਕਿ ਅਸੀਂ ਪੰਥਕ ਆ, ਹਨਾ, ਅਸੀਂ ਸਾਰਾ ਕੁਝ ਕੀਤਾ, ਪਰ ਇੱਕ ਗੱਲ ਇਹ ਵੀ ਆ ਕਿ ਪੰਥਕ ਧੜਾ ਜ਼ਰੂਰ ਹੋ ਚੁੱਕਿਆ, ਉਹ ਪੰਥਕ ਸੀਟ ਜ਼ਰੂਰ ਹੋ ਚੁੱਕੀ ਆ, ਪਰ ਉੱਥੇ ਸਾਰੇ ਲੋਕ ਕੈਂਡੀਡੇਟ ਜਿਹੜੇ ਪੰਥਕ ਨਹੀਂ ਹੈਗੇ। ਉੱਥੇ ਮੈਂ ਹਿੰਦੂ ਉਹਨਾਂ ਦੀ ਵੀ ਗੱਲ ਕਰਦਾ ਵੋਟਾਂ ਦੀ, ਜਿਹੜੇ ਵੋਟਰਸ ਨੇ, ਹਿੰਦੂ ਵੋਟਰ ਨੇ, ਮੁਸਲਿਮ ਵੀ ਨੇ, ਈਸਾਈ ਵੀ ਨੇ। ਈਸਾਈਆਂ 'ਤੇ ਇੱਕ ਗੱਲ ਇਹ ਵੀ ਜ਼ਿਆਦਾ ਆ ਗਈ, ਵਿਰਸਾ ਸਿੰਘ ਵਲਟੋਹਾ ਕਈ ਜਗ੍ਹਾ 'ਤੇ ਹਾਲੇਲੂਇਆ ਵੀ ਕੀਤਾ, ਹਨਾ, ਕਿ ਹੋ ਗਿਆ ਮੈਂ ਕਿਹਾ, ਹਨਾ।
ਹਾਂ ਮੰਨਿਆ ਉਹਨੇ ਜਾਂ ਕਿਹਾ
ਤੇ ਇੱਥੇ ਇਹ ਵੀ ਆ ਕਿ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਕਿ ਕ੍ਰਿਸਚਨਾਂ ਨੇ ਆ ਕੇ ਸਿੱਖ ਪ੍ਰਚਾਰਕਾਂ ਨੂੰ, ਸਿੱਖ ਧਰਮ ਨੂੰ ਠੱਲ ਪਾਈ ਆ, ਬਹੁਤ ਲੋਕ ਕ੍ਰਿਸਚਨ ਹੋ ਗਏ ਨੇ। ਸੋ ਇੱਥੇ ਇਹ ਸਵਾਲ ਇਹ ਹੋਇਆ, ਉਹਨਾਂ ਨੇ ਕੀਤਾ ਸੀ, ਮੈਂ ਵੀ ਇਹ ਤਾਂ ਦੇ ਨਾਲ ਹੀ ਤਾਂ ਹੀ ਕਰਨਾ ਚਾਹੁੰਦਾ ਵੀ ਉਹ ਤਾਂ ਹੁਣ ਵਿਰੋਧ ਕਰ ਰਹੇ ਸੀ, ਸਿੱਧਾ ਕਹਤੇ ਸ਼੍ਰੋਮਣੀ ਕਮੇਟੀ ਵੀ ਉਹ ਇਹ ਤਾਂ ਕ੍ਰਿਸਚਨ ਬਣਾ ਰਹੇ ਨੇ, ਹਨਾ, ਈਸਾਈ ਬਣਾ ਰਹੇ ਨੇ, ਤਾਂ ਹੁਣ ਵੋਟਾਂ ਮੰਗਣ ਦੇ ਲਈ ਉਹਨਾਂ ਮੂਹਰੇ ਹੱਥ ਜੋੜੇ ਜਾ ਰਹੇ ਨੇ, ਹਾਲੇਲੂਇਆ ਕਿਹਾ ਜਾ ਰਿਹਾ।
ਤਾਂ ਸਾਈਆਂ ਦਾ ਹਾਂ ਉਹਨੂੰ ਵੀ ਉਹੀ ਤਾਂ ਇੱਥੋਂ ਦੇਖ ਲਓ ਹੁਣ ਸਟੈਂਡ ਕੀ ਆ ਫਿਰ, ਹੈ ਨਾ। ਜਦ ਕਿ ਇਹ ਕਿਹਾ ਜਾਂਦਾ ਕਿ ਜਿਹੜੇ ਵੀ ਕ੍ਰਿਸਚਨ ਧਰਮ ਆ ਵੀ ਇਹ Punjab ਦੇ ਵਿੱਚ ਧਰਮ ਪਰਿਵਰਤਨ ਕਰਵਾਉਂਦੇ ਨੇ।
ਜੀ ਜੀ
ਆਪਾਂ ਦੇਖਿਆ ਕਈ ਜਗ੍ਹਾ ਇਹਨਾਂ ਦਾ ਵਿਰੋਧ ਵੀ ਹੋ ਰਿਹਾ, ਕਿਉਂਕਿ ਲਗਾਤਾਰ ਕਈ ਅਜਿਹੀਆਂ ਇਹਨਾਂ ਵੱਲੋਂ ਕਾਰਨਾਮੇ ਜਾਂ ਕੁਝ ਅਜਿਹੇ ਕੀਤੇ ਜਾਂਦੇ ਨੇ ਕਿ ਮਤਲਬ ਨਾ ਕਈ ਤਰ੍ਹਾਂ ਦੇ ਉਹ ਆਪਾਂ ਉਹਨੂੰ ਕੀ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ, ਜਾਂ ਜਾਦੂ ਟੂਣੇ ਲਾ ਲਾ ਕੁਛ ਤਰ੍ਹਾਂ ਦੇ ਨਾ ਵੀ ਬੰਦੇ ਨੂੰ ਜਿਉਂਦਾ ਕਰਤਾ ਜਾਂ ਕੁਛ ਕਰਤਾ।
ਜੀ ਡਰਾਮੇ ਲਾ ਲਓ।
ਉਹ ਚਲੋ ਉਹਨਾਂ ਦੀ ਆਪਣੀ ਧਰਮ ਦੀ ਉਹ ਆਪਾਂ ਇਹਦੇ ਬਾਰੇ ਕੁਝ ਨਹੀਂ ਟਿੱਪਣੀ ਕਰ ਸਕਦੇ, ਪਰ ਕਿਤੇ ਨਾ ਕਿਤੇ ਚਲੋ ਸਿੱਖ ਧਰਮ ਦੇ ਵੱਲੋਂ ਇਹਦਾ ਵਿਰੋਧ ਕੀਤਾ ਜਾਂਦਾ। ਫਿਰ ਉਹੀ ਵਿਰਸਾ ਸਿੰਘ ਵਲਟੋਹਾ ਮੈਂ ਕਹਿੰਦਾ, ਮੈਂ ਉਹਨੇ ਆਪ ਖੁਦ ਕਹਿੰਦਾ ਮੈਂ ਤਾਂ ਹਾਲੇਲੂਇਆ ਕਿਹਾ ਹੀ ਆ, ਹੈ ਨਾ। ਅਤੇ ਮੈਨੂੰ ਚੱਲ ਮੈਂ ਵੀ ਉਹਨਾਂ ਦੇ ਨਾਲ ਆ ਅਤੇ ਉਹ ਮੇਰੇ ਨਾਲ ਨੇ, ਹੈ ਨਾ।
ਜੀ, ਆਪਾਂ ਲੰਬੀ ਗੱਲ ਨਾ ਕਰਦੇ ਹੋਈਏ, ਸੁਖਬੀਰ ਸਿੰਘ ਬਾਦਲ ਤੇ ਮੁੜ ਕੇ ਆਈਏ। ਸੁਖਬੀਰ ਸਿੰਘ ਬਾਦਲ ਦੀ ਉਹ ਸਪੀਚ ਆ, ਅਸੀਂ ਜ਼ਰੂਰ ਹਾਈਲਾਈਟਸ ਦੇ ਵਿੱਚ ਲਾਈ ਆ, ਤੇ ਉਹਦੇ ਵਿੱਚ ਕਾਫੀ ਕੁਛ ਆ, ਹਨਾ, ਤੇ ਕਾਫੀ ਸਵਾਲ ਨੇ, ਪਰ ਉਹਨੇ ਨਿਚੋੜ ਇਹ ਕੱਢ ਦਿੱਤਾ ਕਿ ਤੁਸੀਂ ਖੁਦ ਘਰੇ ਜਾ ਕੇ ਸੋਚਿਓ ਕਿ ਅੰਮ੍ਰਿਤਪਾਲ ਕੀ ਆ। ਕਾਫੀ ਗੱਲਾਂ ਕਹਿ ਕੇ, ਕਾਫੀ ਇਲਜ਼ਾਮ ਲਗਾ ਕੇ ਤੇ ਕਈ ਅਜਿਹੇ ਸਵਾਲ ਵੀ ਖੜੇ ਕੀਤੇ ਨੇ ਜਿਹੜੇ ਵਾਕਈ ਸਵਾਲ ਬਣਦੇ ਨੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਸੰਵਿਧਾਨ ਦੀ। ਸਾਰੇ ਲੋਕ ਸਾਰੇ ਇੰਸਟਾਗ੍ਰਾਮ, ਫੇਸਬੁੱਕ ਪੇਜ ਤੇ, YouTube ਤੇ ਔਰ ਟਵਿੱਟਰ ਤੇ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸੰਵਿਧਾਨ ਨੂੰ ਨਹੀਂ ਮੰਨਦਾ, ਹਨਾ। ਇਹ ਗੱਲ ਵੱਡੀ ਆ ਕਿ ਅੰਮ੍ਰਿਤਪਾਲ ਸੰਵਿਧਾਨ ਨੂੰ ਨਹੀਂ ਮੰਨਦਾ, ਜਾਂ ਫਿਰ ਇਹ ਗੱਲ ਵੱਡੀ ਆ ਕਿ ਅੰਮ੍ਰਿਤਪਾਲ ਸੰਵਿਧਾਨ ਨੂੰ ਮੰਨਣ ਲੱਗ ਗਿਆ। ਸਾਨੂੰ ਛੋਟੇ ਹੁੰਦੇ ਨਾ ਸਕੂਲਾਂ ਦੇ ਵਿੱਚ ਰਾਸ਼ਟਰੀ ਗਾਨ ਸਿਖਾਇਆ ਜਾਂਦਾ ਕਿ ਬੱਚਾ ਸੰਵਿਧਾਨ ਨੂੰ ਮੰਨੇ, ਹਨਾ, ਸਿਖਾਇਆ ਜਾਂਦਾ ਨਾ।
ਜ਼ਰੂਰ।
ਤੇ ਜੀ ਜੀ
ਸਕੂਲ ਦੇ ਵਿੱਚ ਸਕੂਲ ਦੀ ਸ਼ੁਰੂਆਤ ਹੋਣ ਤੋਂ ਪਹਿਲਾਂ ਹੀ ਰਾਸ਼ਟਰੀ ਗੀਤ, ਮੈਂ ਕਹਿੰਦੇ ਸਕੂਲ 'ਚ ਐਂਟਰ ਹੋਣ ਬੱਚਾ ਕਲਾਸ 'ਚ, ਹਾਂ, ਕਿਉਂਕਿ ਆਪਾਂ ਕਿਤੇ ਵੀ ਤਾਂ ਕੋਈ ਆਪਣਾ ਸੰਵਿਧਾਨ ਦਾ, ਕੋਈ ਵੀ ਆਪਣੇ ਦੇਸ਼ ਦਾ ਜਿਹੜਾ ਮੇਨ ਕੰਮ ਆਪਾਂ ਜਦੋਂ ਵੀ ਲਾ ਲਾ ਕੇ, ਚਾਹੇ ਰਾਸ਼ਟਰੀ ਪਰੇਡ ਹੋਵੇ ਜਾਂ ਆਪਾਂ ਕੋਈ ਸਹੁੰ ਚੁੱਕ ਸਮਾਗਮ ਹੋਵੇ ਸਰਕਾਰੀ, ਲੋਕ ਸਭਾ ਦੇ ਕਿਤੇ ਵੀ ਪਹਿਲਾਂ ਰਾਸ਼ਟਰੀ ਗਾਨ ਉਹ ਜ਼ਰੂਰ ਆ, ਉਹ ਆਪਣੇ ਦੇਸ਼ ਸੰਵਿਧਾਨ ਦੇ ਵਿੱਚ ਆਉਂਦਾ ਸਭ ਤੋਂ ਪਹਿਲੇ ਨੰਬਰ 'ਤੇ, ਉਹ 'ਤੇ ਮੰਨਣਾ ਪੈਂਦਾ ਅਤੇ ਆਪਾਂ ਨੂੰ ਰਾਸ਼ਟਰੀ ਗਾਨ ਗਾਉਣਾ ਹੀ ਪੈਂਦਾ।
ਜੀ ਉਹ ਵੀ ਸੰਵਿਧਾਨ ਦਾ ਸਭ ਤੋਂ ਜੀ ਵਿੱਚ ਆਉਂਦਾ। ਮੈਂ ਆਪਣੀ ਗੱਲ ਤੇ ਆਵਾਂ, ਮੈਂ ਆਪਣੀ ਗੱਲ ਤਾਂ ਰੱਖਣੀ ਚਾਹਨਾ ਕਿ ਸਾਨੂੰ ਸਾਰਿਆਂ ਨੂੰ ਸਿਖਾਇਆ ਜਾਂਦਾ ਵੀ ਭਾਈ ਰਾਸ਼ਟਰੀ ਗਾਣ ਗਾਓ, ਹਨਾ, ਜਿਹੜਾ ਗੀਤ ਆ ਰਾਸ਼ਟਰੀ ਸਾਡਾ ਜਨ ਗਣ ਮਨ, ਤੇ ਰਾਸ਼ਟਰੀ ਝੰਡੇ ਦਾ ਸਤਿਕਾਰ ਕਰੋ, ਸੰਵਿਧਾਨ ਦਾ ਸਤਿਕਾਰ ਕਰੋ, ਕਾਨੂੰਨ ਦਾ ਸਤਿਕਾਰ ਕਰੋ। ਠੀਕ ਆ, ਇੱਕ ਬੰਦਾ ਪਹਿਲਾਂ ਸੰਵਿਧਾਨ ਨੂੰ ਨਹੀਂ ਮੰਨਦਾ, ਲੋਕ ਉਹ ਵਿਰੋਧ ਕਰ ਰਹੇ ਨੇ, ਅੱਜ ਉਹ ਸੰਵਿਧਾਨ ਨੂੰ ਮੰਨਣ ਲੱਗ ਗਿਆ, ਤੁਸੀਂ ਉਹਦਾ ਵੀ ਵਿਰੋਧ ਕਰ ਰਹੇ ਹੋ, ਇਹ ਕਿਉਂ? ਪਹਿਲੀ ਗੱਲ ਤਾਂ ਇਹ ਆ ਕਿ ਜਦੋਂ ਨਹੀਂ ਮੰਨਦਾ ਸੀ ਉਦੋਂ ਵੀ ਵਿਰੋਧ ਕਰ ਰਹੇ ਸੀ, ਹੁਣ ਉਹ ਮੰਨਣ ਲੱਗ ਗਿਆ, ਹੁਣ ਵੀ ਵਿਰੋਧ ਕਰ ਰਹੇ ਹੋ। ਕਿੱਧਰ ਪਾਸੇ ਨੇ? ਦੋਏ ਪਾਸੇ ਦੁਨੀਆ ਦੇ ਦੰਦੇ ਨੇ। ਇਹ ਵੀ ਸਵਾਲ ਖੜਾ ਹੋ ਰਿਹਾ। ਇਹ ਅੱਜ ਜੇ ਸੁਖਬੀਰ ਬਾਦਲ ਕਹਿ ਰਿਹਾ ਕਿ ਉਹ ਸੰਵਿਧਾਨ ਨੂੰ ਨਹੀਂ ਮੰਨਦਾ, ਹਨਾ, ਹੁਣ ਜੇ ਮੰਨਣ ਲੱਗ ਗਿਆ, ਹੁਣ ਵੀ ਵਿਰੋਧ ਹੋ ਰਿਹਾ। ਹਾਲਾਂਕਿ ਪਰਿਵਾਰ ਨੇ ਜਿਹੜੇ ਸੰਵਿਧਾਨ ਦੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੀ ਉਹ ਨਾਮਜ਼ਦਗੀ ਪੱਤਰ ਭਰਿਆ, ਅਸੈਪਟ ਵੀ ਹੋਇਆ, ਨਾਮਜ਼ਦਗੀ ਪੱਤਰ ਨੂੰ ਮਨਜ਼ੂਰੀ ਵੀ ਮਿਲ ਚੁੱਕੀ ਆ। ਹੁਣ ਉਹ ਜਿਹੜਾ ਹੋਰ ਸਿੱਖ ਪੰਥ ਦੇ ਜਾਂ ਉਹ ਪੰਥਕ ਸੀਟ ਨੂੰ ਜਿਹੜੀ ਹੋਰ ਚੜ੍ਹਤ ਹੋਵੇਗੀ, ਵੋਟਰਾਂ ਨੂੰ ਹੋਰ ਖੁਸ਼ੀ ਮਿਲ ਗਈ। ਪਰ ਜਾਂਦੇ ਜਾਂਦੇ ਮੈਂ ਸਵਾਲ ਇਹੀ ਛੱਡਣ ਲੱਗਿਆ ਤੁਹਾਡੇ ਅੱਗੇ ਜਾਂ ਸਾਨੂੰ ਸੁਣਨ ਵਾਲਿਆਂ ਅੱਗੇ ਕਿ ਅੰਮ੍ਰਿਤਪਾਲ ਦਾ ਹੁਣ ਜ਼ਿਆਦਾ ਵਿਰੋਧ ਸੰਵਿਧਾਨ ਨਾ ਮੰਨਣ ਕਰਕੇ ਹੋ ਰਿਹਾ ਜਾਂ ਸੰਵਿਧਾਨ ਮੰਨਣ ਕਰਕੇ ਹੋ ਰਿਹਾ? ਹੁਣ ਤੁਸੀਂ ਦੱਸੋ ਕਿ ਸੰਵਿਧਾਨ ਨਾ ਮੰਨਣਾ ਸਹੀ ਆ ਜਾਂ ਸੰਵਿਧਾਨ ਨੂੰ ਮੰਨਣਾ ਸਹੀ ਆ? ਹੁਣ ਕੋਈ ਵੀ ਲੋਕ ਜਿਹੜੇ ਨੇ, ਖਾਸ ਕਰ ਵਿਰੋਧੀ ਨੇ, ਉਹ ਇਸ ਗੱਲ ਤੇ ਸਵਾਲ ਕਰਦੇ ਨੇ ਕਿ ਉਹ ਮੰਨਣ ਕਿਉਂ ਲੱਗ ਗਿਆ। ਹਾਲਾਂਕਿ ਖੁਸ਼ੀ ਮਨਾਉਣੀ ਚਾਹੀਦੀ ਆ ਕਿ ਭਾਈ ਉਹ ਸੰਵਿਧਾਨ, ਭਾਰਤੀ ਸੰਵਿਧਾਨ ਨੂੰ ਮੰਨਣ ਲੱਗ ਗਿਆ, ਭਾਰਤੀ ਸੰਵਿਧਾਨ ਦਾ ਸਤਿਕਾਰ ਕਰਨ ਲੱਗ ਗਿਆ। ਜੇ ਲਖਵੀਰ ਸਿੰਘ ਮੈਂ ਗਲਤ ਨਾ ਹੋਵਾਂ, ਬਾਕੀ ਗੱਲ ਸਹੀ ਕਹੀ ਹੈ ਨਾ?
ਨਹੀਂ ਤਾਂ ਚਲੋ ਗੱਲ ਸਹੀ ਆ, ਅਤੇ ਬਾਕੀ ਤਾਂ ਹੁਣ ਆਪਣੇ ਸਰੋਤਿਆਂ 'ਤੇ ਡਿਪੈਂਡ ਕਰਦਾ, ਲੋਕਾਂ 'ਤੇ ਡਿਪੈਂਡ ਕਰਦਾ ਨਾ, ਅਤੇ ਉਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਨੇ। ਕਿਉਂਕਿ ਚੱਲ ਅੰਮ੍ਰਿਤਪਾਲ ਨੇ ਵੀ ਪਹਿਲਾਂ ਇਹ ਗੱਲ 'ਤੇ ਜ਼ੋਰ ਦਿੱਤਾ ਹੋਇਆ ਜ਼ਿਆਦਾ ਵੀ ਅਸੀਂ ਭਾਰਤੀ ਸੰਵਿਧਾਨ ਨੂੰ, ਹਕੂਮਤ ਨੂੰ ਅਸੀਂ ਨਹੀਂ ਮੰਨਦੇ, ਪਰ ਕਿਤੇ ਨਾ ਕਿਤੇ ਹੁਣ ਚਾਹੇ ਅੰਮ੍ਰਿਤਪਾਲ ਕਹੇ ਜਾਂ ਨਾ ਕਹੇ, ਪਰ ਹੁਣ ਉਹਨਾਂ ਨੂੰ, ਕਿਉਂਕਿ ਉਹ ਵੀ ਹੁਣ ਇੱਕ ਤਰ੍ਹਾਂ ਦੇ ਲੀਡਰ ਹੋ ਜਾਣਗੇ, ਰਾਜਨੀਤਿਕ ਲੀਡਰ, ਹੈ ਨਾ।
ਪਰ ਵਿੱਚ ਉਹਦੇ ਵਿੱਚ ਕਈ
ਚਲ
ਪਰ ਹੁਣ ਜੇ ਮੰਨਣਾ ਤਾਂ ਜੇ ਹੁਣ ਮੰਨ ਲਓ ਉਹ ਮੰਨਣ ਲੱਗ ਗਿਆ, ਪਹਿਲਾਂ ਕਿਸੇ ਗੱਲ ਨੂੰ ਨਹੀਂ ਮੰਨਦਾ ਸੀ, ਮੰਨ ਲਓ ਆਪਾਂ ਕਹਿ ਦਿੰਦੇ ਵੀ ਉਹ ਨਹੀਂ ਇਹ ਚੀਜ਼ ਨਹੀਂ ਹੈਗੀ, ਇਹ ਮੈਂ ਨਹੀਂ ਇਹਨੂੰ ਮੰਨਦਾ, ਆਖਰ ਤੇ ਜਦੋਂ ਸੌ ਬੰਦਾ ਨੂੰ ਮਨਾਉਣ ਨੂੰ ਹੋਵੇ ਭਾਈ ਇਹ ਸੰਵਿਧਾਨ ਹੈ, ਇਹਦਾ ਸਤਿਕਾਰ ਕਰੋ, ਅੱਜ ਇਹ ਮੰਨਣ ਲੱਗ ਗਿਆ, ਅੱਜ ਵੀ ਵਿਰੋਧ ਹੋ ਰਿਹਾ।
ਤੁਹਾਨੂੰ ਉਹੀ ਤਾਂ ਚਲੋ ਹੁਣ ਮੰਨਣ ਲੱਗ ਗਿਆ, ਵਧੀਆ ਗੱਲ ਆ, ਚੰਗੀ ਗੱਲ ਆ, ਮੰਨੇਗਾ ਹੈ ਨਾ, ਤਾਂ ਇਹਦਾ ਪਤਾ ਤਾਂ ਆਪਾਂ ਨੂੰ ਲੱਗ ਜਾਣਾ। ਲੋਕ ਵੀ ਇੱਥੇ ਨੇ, ਜੇਕਰ ਲੋਕਾਂ ਨੇ ਹਾਂ ਜੇਕਰ ਲੋਕਾਂ ਨੇ ਉਹਨੂੰ ਐਮ ਪੀ ਬਣਾ ਤਾ, ਜਿੱਤ ਗਏ ਅੰਮ੍ਰਿਤਪਾਲ, ਉਹ ਤੁਹਾਨੂੰ ਥੋੜ੍ਹਾ ਟਾਈਮ ਨਹੀਂ ਗਾ, ਜਾਂ ਨਾਲ ਦੀ ਨਾਲ ਇਹ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਸਾਡੇ ਹੈ ਨਾ ਵੀ ਅੰਮ੍ਰਿਤਪਾਲ ਦਾ ਕਿਵੇਂ ਸਾਡੇ ਨਾਲ ਖੜ੍ਹਦਾ, ਸਾਡੇ ਕੰਮ ਨੂੰ ਹੈ ਨਾ ਅੱਗੇ ਚੱਕਦਾ, ਪੰਥਕ ਮੁੱਦੇ ਦੀ ਗੱਲ ਕਰਦਾ, ਜਾਂ ਫਿਰ ਇਹ ਵੀ ਕੋਈ ਰਾਜਨੀਤਿਕ ਲੀਡਰ ਹੀ ਬਣ ਜਾਂਦਾ ਜਾਂ ਕਿਸੇ ਪਾਰਟੀ ਨਾਲ ਜੁੜ ਜਾਂਦਾ ਨਾ ਕੋਈ ਨਾ ਕਿਤੇ, ਕਿਉਂਕਿ ਬਹੁਤ ਕੁਛ ਹੋ ਸਕਦਾ।
ਜਦੋਂ ਵੋਟਾਂ 'ਚ ਸਹੁੰ ਚੱਕਣੀ ਆ, ਜਿੱਤ ਕੇ ਸਾਰਾ ਕੁਝ ਕਰਨਾ।
ਕਈ ਜਗ੍ਹਾ ਇਹ ਵੀ ਕਿਹਾ ਜਾਂਦਾ ਕਿ ਅੰਮ੍ਰਿਤਪਾਲ ਕਿਤੇ ਨਾ ਕਿਤੇ ਵੋਟਾਂ 'ਚ ਖੜਾਉਣਾ ਦੀ ਸਾਜ਼ਿਸ਼, ਬੀ ਜੇ ਪੀ ਦੀ ਸਾਜ਼ਿਸ਼ ਸਾਰੀ ਇਹ ਵੀ, ਤਾਂ ਇਹਨੂੰ ਹੈ ਨਾ ਲੋਕਾਂ ਦੇ ਵਿੱਚ ਬਹੁਤ ਕਮੈਂਟਬਾਜ਼ੀ ਕੀਤੀ ਜਾ ਰਹੀ ਹੈ, ਲੀਡਰ ਵੀ ਕਹਿੰਦੇ ਨੇ ਅਤੇ ਕਹਿੰਦੇ ਬੀ ਜੇ ਪੀ ਦੀ ਸਾਜ਼ਿਸ਼ ਹੋ ਸਕਦੀ ਕਿਤੇ ਨਾ ਕਿਤੇ।
ਇਹ ਸੋ
ਪਰ ਇਹ ਤਾਂ ਹੁਣ ਆਪ ਨੂੰ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਅੰਮ੍ਰਿਤਪਾਲ ਜੇਕਰ ਐਮ ਪੀ ਬਣ ਜਾਂਦਾ ਤਾਂ ਉਸ ਤੋਂ ਬਾਅਦ ਉਹਦੀ ਕੀ ਜਿਹੜੀ ਕਾਰਜਕਾਰੀ ਆ, ਕਿਵੇਂ ਦੀ ਰਹਿੰਦੀ ਆ, ਕਿਵੇਂ ਦੀ ਨਹੀਂ।
ਸੋ ਜਾਂਦੇ ਜਾਂਦੇ ਇੱਕ ਸਵਾਲ ਇਹੀ ਆ ਕਿ ਹੁਣ ਤਾਂ ਵੋਟਰਾਂ ਤੇ ਡਿਪੈਂਡ ਆ, ਖਡੂਰ ਸਾਹਿਬ ਦੇ ਲੋਕਾਂ ਤੇ ਡਿਪੈਂਡ ਆ ਕਿਹਨੂੰ ਜਿਤਾਉਣਾ, ਕਿਹਨੂੰ ਹਰਾਉਣਾ। ਚਾਰ ਕੈਂਡੀਡੇਟ ਖੜੇ ਨੇ, ਕੁਝ ਆਜ਼ਾਦ ਵੀ ਖੜੇ ਨੇ। ਆਜ਼ਾਦ ਇੱਕ ਹੋਰ ਭੁੱਲ ਗਿਆ, ਅੰਮ੍ਰਿਤਪਾਲ ਦੇ ਨਾਂ ਦਾ ਸੇਮ ਸ਼ਖਸ, ਉਹਦੇ ਨਾਂ ਦੀ ਤਸਵੀਰ, ਉੱਦਾਂ ਹੀ ਅੰਮ੍ਰਿਤਧਾਰੀ, ਉਹ ਵੀ ਖੜਾ। ਹੁਣ ਆਈ ਨਹੀਂ ਪਤਾ ਵੀ ਕਿਉਂ ਖੜਾਇਆ ਗਿਆ, ਇਹ ਸਭ ਨੂੰ ਪਤਾ ਹੀ ਲੱਗ ਗਿਆ ਕਿ ਕਿਸ ਪਾਰਟੀ ਨੇ ਉਹ ਖੜਾਇਆ ਤੇ ਉਹਦਾ ਕਿਸ ਪਾਰਟੀ ਨਾਲ ਸੰਬੰਧ ਆ। ਉਹ ਵੀ ਅਸੀਂ ਇੱਕ ਦਿਨ ਪੌਡਕਾਸਟ ਕੀਤੀ, ਉਹ ਵੀ ਤੁਸੀਂ ਸੁਣ ਸਕਦੇ ਹੋ। ਤੇ ਹੁਣ ਗੱਲ ਕਰਦਾ ਮੈਂ ਵੋਟਰਾਂ ਤੇ। ਹੁਣ ਵੋਟਰਾਂ ਤੇ ਡਿਪੈਂਡ ਆ ਕਿ ਕਿਸ ਨੂੰ ਜਿਤਾਉਣਾ, ਕਿਸ ਨੇ ਜਿੱਤਣਾ। ਕੀ ਪਤਾ ਅੰਮ੍ਰਿਤਪਾਲ ਜਿੱਤ ਜਾਵੇ ਪੂਰੀ ਲੀਡ ਦੇ ਨਾਲ, ਕੀ ਪਤਾ ਅੰਮ੍ਰਿਤਪਾਲ ਹਾਰ ਜਾਵੇ। ਇਹ ਹੁਣ ਆਉਣ ਵਾਲੀ ਚਾਰ ਜੂਨ ਨੂੰ ਪਤਾ ਲੱਗੇਗਾ। ਸੋ ਗੱਲਬਾਤ ਕੀਤੀ ਹੈ ਸੁਖਬੀਰ ਸਿੰਘ ਬਾਦਲ, ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਪੀਚ ਤੇ, ਉਹ ਅਸੀਂ ਤੁਸੀਂ ਸੁਣ ਚੁੱਕੀ ਆ। ਕਈ ਸਵਾਲ ਅਜਿਹੇ ਖੜੇ ਕੀਤੇ ਨੇ ਜਿਹੜੇ ਵਾਕਈ ਸੋਚਣ ਯੋਗ ਨੇ ਲੋਕਾਂ ਦੇ ਲਈ, ਪਰ ਕੁਝ ਸਵਾਲਾਂ ਦੇ ਲੋਕਾਂ ਨੇ ਜਵਾਬ ਵੀ ਦਿੱਤੇ ਨੇ। ਸੋ ਮੈਨੂੰ ਅਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ, ਹੋਰ ਮੁੱਦਾ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।